ਘੱਟੋ ਘੱਟ ਆਪਣੇ ਕੋਲ ਚਾਰ ਕਿਸਮਾਂ ਵੀਰੇ।
ਅੱਛਾ, ਚਾਰ ਕਿਸਮਾਂ ਮਿਰਚ।
ਹਾਂ, ਇਹ ਸਤਾਰਾਂ ਮਿਰਚ ਵੱਜਦੀ ਹੈ ਜੀ।
ਇਸ ਮਿਰਚ ਦਾ ਕੀ ਰੇਟ? ਸਤਾਰਾਂ ਮਿਰਚ।
ਇਹ ਸਤਾਰਾਂ ਮਿਰਚ ਹੁੰਦੀ ਆ, ਇਹ ਨਾ ਮੋਟੀ ਜਾਂਦੀ ਨਾ ਬਰੀਕ ਜਾਂਦੀ ਆ।
ਅੱਛਾ, ਨਾ ਮੋਟੀ ਤਾਂ ਨਾ।
ਇਹਦਾ ਰੇਟ ਆ ਪੱਚੀ ਰੁਪਏ ਕਿਲੋ ਜੀ।
ਇਹਦਾ ਰੇਟ ਅੱਜ ਹੋਲਸੇਲ ਦਾ ਪੱਚੀ ਰੁਪਏ।
ਠੀਕ ਹੈ ਜੀ।
ਨਾਲ ਲੈ ਕੇ ਆਵਾ ਮੋਟੀ ਦਾ ਤੀਹ ਰੁਪਏ ਕਿਲੋ ਆਵਾਜ਼ ਕੱਢਿਆ, ਕੋਈ ਰੁਪਿਆ ਨਹੀਂ ਕਮਾਉਣਾ ਇਹਦੇ ਵਿੱਚੋਂ।
ਠੀਕ ਆ ਜੀ, ਤੀਹ ਰੁਪਏ ਕਿਲੋ।
ਤੀਹ ਰੁਪਏ ਕਿਲੋ ਖੁੱਲੀ ਆਵਾਜ਼।
ਲੈ ਵੀ ਤੀਹ ਰੁਪਏ ਕਿਲੋ ਅੱਜ ਤੁਸੀਂ ਮਿੱਤਰੋ ਚੱਕ ਸਕਦੇ ਹੋ। ਠੀਕ ਹੈ, ਜਿਹਦੋਂ ਮਰਜ਼ੀ ਪੁੱਛ ਸਕਦੇ ਵੀ ਗਰੋਵਰ ਦੀ ਸੋਨੂ ਪ੍ਰਧਾਨ ਦੀ ਮਲੇਰਕੋਟਲਾ ਸਾਈਡ ਤੋਂ, ਤੇ ਆਪਣੇ ਇੱਥੇ ਨੇੜੇ ਤੇੜੇ ਨਹੀਂ ਆਉਂਦਾ ਫਰੀਦਕੋਟ?
ਹਾਂਜੀ ਹਾਂਜੀ, ਨੇੜੇ ਤੇ ਲੋਕਲ ਪੇਠਾ ਚੱਲਦਾ ਜੀ ਆਪਣਾ ਘੁਗਿਆਣੇ ਪਿੰਡ ਦਾ ਜੀ।
ਅੱਛਾ, ਲੋਕਲ ਪੇਠਾ। ਲੈ ਵੀ ਆਹ ਘੁਗਿਆਣੇ ਪਿੰਡ ਦਾ।
ਹਾਂਜੀ।
ਲੈ ਵੀ ਇਹ ਫਰੀਦਕੋਟ ਦੇ ਬਿਲਕੁਲ ਨਾਲ ਆ ਘੁਗਿਆਣਾ ਪਿੰਡ ਪੈ।
ਇਹ ਗੰਢ ਗੋਭੀ ਹੈ ਜੀ।
ਇਹ ਗੰਢ ਗੋਭੀ ਵੱਜਦੀ ਆ।
ਹਾਂਜੀ,
ਤੇ ਯਾਰ ਐਡੀ ਕੀ ਹੁੰਦੀ ਆ,
ਇਸ ਤੋਂ ਵੀ ਵੱਡੀ ਹੋ ਜਾਂਦੀ ਹੈ।
ਕਿੱਡੀ ਕੋ?
ਕਿਲੋ ਅੰਗੂਰ ਸੱਤ ਸੌ ਰੁਪਏ ਦਾ ਜੀ।
ਦਸ ਕਿਲੋ ਮਿੱਤਰੋ ਅੰਗੂਰ ਸੱਤ ਸੌ ਰੁਪਏ ਦਾ ਤੁਸੀਂ ਖਰੀਦ ਸਕਦੇ ਹੋ। ਦਸ ਕਿਲੋ ਜਿਹੜਾ ਅੰਗੂਰ ਸੱਤ ਸੌ ਰੁਪਏ ਦਾ। ਤੇ ਜਿਹੜਾ ਅੱਜ
ਚਾਰ ਸੌ ਰੁਪਏ ਦੇ ਪੈਸੇ ਦਿੱਤੇ ਆ।
ਅੱਛਾ ਜੀ,
ਆਲੂ ਆ ਵੀਆਈਪੀ ਮਿੱਠਾ ਮੀਟ ਸਾਢੇ ਚਾਰ ਸੌ ਰੁਪਏ ਦਾ।
ਵੀਆਈਪੀ ਠੀਕ ਹੈ, ਸਪੈਸ਼ਲ ਹੈ। ਇਹਦੀ ਬਾਈ ਖਾਸੀਅਤ ਕੀ ਹੈ ਫਿਰ?
ਇਹ ਡੈਮ ਇਹ ਨਾ ਤਾਂ ਮਿੱਠਾ ਬਣਦਾ, ਨਾ ਇਹ ਪਾਣੀ ਛੱਡਦਾ।
ਹਾਂ, ਨਾ ਪਾਣੀ ਛੱਡਦਾ।
ਹਾਂ, ਜਿਹਨੂੰ ਪਕੌੜੇ ਵਿਆਹ ਸ਼ਾਦੀਆਂ ਤੋਂ ਜੋ ਚਾਹੀਦਾ ਇਹੀ ਭਾਅ ਦੇ।
ਅੱਛਾ, ਜਿਵੇਂ ਆਪਾਂ ਟਾਟਾਂ ਟਾਟਾਂ ਕਹਿੰਦੇ ਆ, ਦਾਣਿਆਂ ਭਰੇ ਭਰੇ ਪਏ ਆ ਦਾਣੇ ਬਾਈ। ਇਹ ਸਾਰਾ ਜਿਹੜਾ ਐਮਪੀ ਦਾ ਮੱਧ ਪ੍ਰਦੇਸ਼ ਤੋਂ ਮਾਲ ਆ ਰਿਹਾ, ਇਹ ਜਿਆਦੇ
ਜਿਆਦੇ ਟਿੰਡੇ ਦਾ ਰੇਟ ਰਹੇਗਾ ਪੰਦਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ, ਬਾਰਾਂ ਰੁਪਏ ਕਿਲੋ, ਜਿਵੇਂ ਦੀ ਕੁਆਲਿਟੀ ਉਵੇਂ ਦਾ ਮੁੱਲ ਜੀ, ਉਵੇਂ ਦਾ ਮੁੱਲ ਆ ਬਾਈ ਜੀ।
ਸਿਰਫ ਹੀ ਬਹੁਤ ਘੱਟ ਗਿਆ ਰੇਟ ਯਾਰ, ਉਵੇਂ ਦਾ ਮੁੱਲ ਹੈ। ਤੇ ਮਟਰ ਵੀ ਆਪਣੇ ਕੋਲ ਹੈਗਾ?
ਮਟਰ ਬਾਈ ਜੀ ਆਪਣੇ ਕੋਲ ਵੇਚ ਚੁੱਕਾ।
ਅੱਛਾ, ਉਹ ਵੇਖ ਚੁੱਕੇ, ਚੱਲ ਆਪਾਂ ਰੇਟ ਕਨਫਰਮ ਕਰਾ ਦਈਏ ਦਰਸ਼ਕਾਂ ਨੂੰ।
ਹਾਂ, ਮਟਰ ਬਾਈ ਜੀ ਆ ਤੁਸੀਂ ਮੰਨ ਕੇ ਚੱਲੋ ਵੀਹ ਬਾਈ ਰੁਪਏ ਕਿਲੋ ਵਿਕ। ਸਬਜ਼ੀ ਦਾ ਸੀਗਾ ਪਹਿਲਾਂ, ਸਾਡੇ ਚਾਚਾ ਹੀ ਕੰਮ ਕਰਦੇ ਸੀ ਸਬਜ਼ੀ ਦਾ, ਫਿਰ ਅਸੀਂ ਉਹਨਾਂ ਤੋਂ ਕੰਮ ਸਿੱਖਿਆ, ਫਿਰ ਵੱਡੇ ਭਾਈ ਸਾਹਿਬ ਨਾਲ ਕੰਮ ਕੀਤਾ ਜੀ।
ਤੁਹਾਡਾ ਕੰਮ ਹੀ ਸ਼ੁਰੂ ਸਬਜ਼ੀ ਦਾ। ਅੱਛਾ, ਠੀਕ ਹੈ ਜੀ। ਹਾਂ,
ਹੁਣ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆੜ੍ਹਤ ਕੀਤੇ ਨੂੰ।
ਤਿੰਨ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਪਹੁੰਚੇ ਆ ਬਾਈ ਫਰੀਦਕੋਟ ਦੀ ਬਾਬਾ ਫਰੀਦ ਜੀ ਦੀ ਧਰਤੀ ਤੇ। ਠੀਕ ਆ ਜੀ। ਤੇ ਬਾਈ ਥੋੜੀ ਥੋੜੀ ਜਿਹੜੀ ਅੱਜ ਬੱਦਲਵਾਈ ਹੋਈ ਤੇ ਮਾੜੀ ਮਾੜੀ ਬਾਈ ਜਿਹੜੀ ਕਣੀ ਡਿੱਗੀ ਜਾਂਦੀ ਹੈ। ਠੀਕ ਹੈ, ਬੱਦਲਵਾਈ ਤੁਸੀਂ ਦੇਖ ਰਹੇ ਆ। ਤੇ ਅੱਜ ਬਾਈ ਫਰੀਦਕੋਟ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਆ ਤੇ ਸਾਰੀ ਬਾਈ ਗੱਲਬਾਤ ਕਰਦੇ ਆ ਕਿਹੜੀ ਸਬਜ਼ੀ ਦਾ ਜਿਹੜਾ ਕੀ ਕੀ ਰੇਟ ਰਹਿੰਦਾ। ਠੀਕ ਹੈ ਜੀ। ਤੇ ਬਾਕੀ ਬਾਬਾ ਫਰੀਦ ਜੀ ਦਾ ਬਾਈ ਸਪੈਸ਼ਲ ਦਿਨ ਹੁੰਦਾ ਵੀਰਵਾਰ ਨੂੰ। ਵੈਸੇ ਤਾਂ ਹਰ ਰੋਜ਼ ਹੀ ਸੰਗਤਾਂ ਜਿਹੜੇ ਮੱਥਾ ਟੇਕਣ ਆਉਂਦੀਆਂ, ਪਰ ਬਾਈ ਸਪੈਸ਼ਲ ਜਿਹੜਾ ਦਿਨ ਹੁੰਦਾ ਉਹ ਵੀਰਵਾਰ ਦਾ ਹੁੰਦਾ। ਬਾਈ ਕਿਸੇ ਵੀ ਸੱਜਣ ਵੀਰ ਨੇ ਹਨਾ ਬਾਈ ਕੋਈ ਆਪਦੀ ਮੁਰਾਦ ਮੰਗਣੀ ਇਹਨੇ ਸੱਚੇ ਦਿਲੋਂ ਬਾਈ ਜੇ ਤੁਸੀਂ ਮੱਥਾ ਟੇਕੋਗੇ ਬਾਬਾ ਫਰੀਦ ਜੀ ਦੀ ਧਰਤੀ ਨਗਰੀ ਤੇ, ਤੇ ਸ਼ਹਿਰ ਦੇ ਬਿਲਕੁਲ ਵਿੱਚ ਆ ਜੀ ਬਾਬਾ ਫਰੀਦ ਦਾ ਜਿਹੜਾ ਦਰਬਾਰ ਹਨਾ। ਤੇ ਇੱਕ ਮਾਈ ਗੋਦੜੀ ਸਾਹਿਬ ਵੀ ਹੈਗੀ ਆ, ਉਹ ਆਪਣੇ ਕੋਟਕਪੂਰਾ ਰੋਡ ਤੇ ਆ। ਤੇ ਬਾਈ ਜੀ ਜਰੂਰ ਦਰਸ਼ਨ ਕਰਨ ਆਇਓ ਜਦੋਂ ਵੀ ਤੁਸੀਂ ਕਿਤੇ ਬਾਬਾ ਫਰੀਦ ਜੀ। ਤੇ ਬਾਬਾ ਫਰੀਦ ਜੀ ਨੇ ਸੋਹਣੇ ਬੋਲ ਜਿਹੜੇ ਲਿਖੇ ਆ, ਰੋਟੀ ਮੇਰੀ ਕਾਠ ਕੀ ਲਾਹਮਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਤੇ ਘਣੇ ਸਹਿਣਗੇ ਦੁੱਖ। ਸੋ ਇਸ ਕਰਕੇ ਬਾਈ ਆਪਦੇ ਘਰੇ ਚਾਹੇ ਚਟਨੀ ਨਾਲ ਬੰਦਾ ਖਾ ਕੇ ਪੈ ਜੇ, ਰੋਟੀ ਸਕੂਨ ਦੀ ਹੋਣੀ ਚਾਹੀਦੀ ਹੈ, ਰੋਟੀ ਮਿਹਨਤ ਨਾਲ ਕਮਾਈ ਹੋਣੀ ਚਾਹੀਦੀ ਹੈ। ਕਿਸੇ ਵੱਲ ਜੇ ਆਪਾਂ ਪੈਰ ਪਸਾਰਾਂਗੇ ਨਾ, ਵੱਡੇ ਨੂੰ ਦੇਖਾਂਗੇ ਤੇ ਆਪਾਂ ਆਪਦੀ ਜ਼ਿੰਦਗੀ ਨਹੀਂ ਜਿਉ ਸਕਦੇ। ਤੇ ਹਾਂ ਹਾਂ ਅੰਕਲ, ਰੇਟ ਸਹੀ ਦੱਸਾਂਗੇ। ਹੋਰ ਕਾਇਮ ਕੀ ਲੈ ਕੇ ਚੱਲੇ ਆ?
ਵਧੀਆ ਵਧੀਆ ਵਧੀਆ। ਆਹ ਵਿਆਹ ਗਏ ਤੇ
ਅੱਛਾ, ਵਿਆਹ ਦੇ ਰੇਟ ਜਮਾਂ ਸਹੀ ਦੱਸਾਂਗੇ। ਤੇ ਲਓ ਜੀ, ਇੱਧਰ ਨਾ ਬਾਈ ਹੋਰੀ ਜਿਹੜੇ ਟਰੈਕਟਰ ਲੈ ਕੇ ਆਉਂਦੇ ਆ, ਠੀਕ ਹੈ। ਇਹ ਬਾਈ ਹੋਰਾਂ ਨੇ ਜਿਹੜੀ ਮੱਕੀ ਲਾਉਣੀ, ਉਦੋਂ ਬਾਅਦ ਜਿਹੜੀ ਮੱਕੀ ਲਾ ਦੇਣੀ ਹੈ ਬਾਈ। ਤੇ ਆਲੂ ਜਿਹੜੇ ਜਿਹੜੇ ਖੇਤ ਚੋਂ ਪੱਟ ਕੇ ਬਈ ਆਲੂ ਆ ਰਿਹਾ। ਇਹ ਤਿੰਨ ਚਾਰ ਟਰੈਕਟਰ ਫਰੀਦਕੋਟ ਮੰਡੀ ਦੇ ਵਿੱਚ ਮੈਂ ਜਦੋਂ ਵੀ ਆਉਣਾ ਤੇ ਉਦੋਂ ਬਈ ਲੱਗੇ ਖੜੇ ਹੁੰਦੇ ਆ, ਠੀਕ ਹੈ। ਆਹ ਦੇਖੋ ਮਿੱਤਰੋ, ਕਣੀਆਂ ਆ ਰਹੀਆਂ, ਥੋੜੀਆਂ ਥੋੜੀਆਂ ਜਿਹੀਆਂ ਕਣੀਆਂ ਆ ਰਹੀਆਂ। ਮੈਂ ਜਦੋਂ ਤੱਕ ਤੁਰਿਆ ਤੇ ਕਣੀਆਂ ਡਿੱਗਦੀਆਂ। ਇੱਧਰ ਆਪਾਂ ਰਸਤਾ ਵੇਖ ਲਈਏ ਕਿੱਥੋਂ ਦੀ ਲੰਘੀਏ ਤੇ ਬਾਈ ਕਰਦੇ ਆ ਫਿਰ ਅੰਦਰ ਗੱਲਬਾਤ ਸਾਰੀ। ਤੇ ਬਾਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਬਾਈ WhatsApp ਦਾ ਜਿਹੜਾ ਮੈਂ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੰਦਾ ਹੁੰਨਾ, ਤੇ ਜ਼ਰੂਰ ਉਸ ਨੂੰ ਜੁਆਇਨ ਜ਼ਰੂਰ ਕਰਿਓ, ਠੀਕ ਹੈ। ਇੱਧਰ ਬਾਈ ਜਿਹੜਾ ਧੋਤਾ ਆਲੂ ਲਾਲ ਵੀ ਆ ਰਿਹਾ, ਠੀਕ ਹੈ, ਤੇ ਡਾਇਮੰਡ ਆਲੂ ਚਿੱਟਾ ਵੀ ਆ ਰਿਹਾ। ਤੇ ਜੇ ਬਾਈ ਆਪਾਂ ਵੇਹਣੇ ਆ, ਗੱਲਬਾਤ ਕਰਦੇ ਆ ਮਾਲਕ ਵੀਰਾਂ ਨਾਲ, ਤੇ ਬਾਈ ਕੀ ਝਾੜ ਇਸ ਵਾਰ ਜਿਹੜਾ ਆਲੂ ਦੇ ਰਿਹਾ। ਉਹ ਆ ਜਾਣੀ ਬਾਰਾਂ ਵਜੇ, ਠੀਕ ਆ। ਕਰਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਰਾਂ ਵਜੇ? ਹਾਂ, ਬਾਰਾਂ ਵਜੇ ਆ ਜੂਗੀ। ਤੇ ਲੈ ਵੀ ਜਿਹੜਾ ਕਾ ਆਮ ਜਿਹੜਾ ਜਿਹੜਾ ਧੋਤਾ ਆਲੂ ਹੈ ਜੀ, ਇਹਦਾ ਰੇਟ ਪੰਜ ਸਾਢੇ ਪੰਜ ਸੌ ਵੀ ਚੱਲੀ ਜਾਂਦਾ ਬਾਈ, ਤੇ ਚਿੱਟਾ ਡਾਇਮੰਡ ਆਲੂ ਦਾ ਜਿਹੜਾ ਰੇਟ ਹੈ ਇਹਦਾ ਬਾਈ ਜੀ ਚੱਲ ਰਿਹਾ ਸਾਢੇ ਚਾਰ ਸੌ ਰੁਪਏ ਦਾ ਘਾਟਾ, ਠੀਕ ਆ। ਇਧਰ ਆ ਇਧਰ ਗੋਲੀ ਵੀ ਪਈ ਹੈ, ਇਧਰ ਪਰੌਠਾ ਪਰੌਠਾਂ ਚ ਪਾਉਣੀ। ਹੋਰ ਭਰਾ ਕੀ ਹਾਲ ਹੈ? ਕਿਹੜੀ ਸਬਜ਼ੀ ਵੀਰੇ? ਗੋਭੀ ਆ। ਇੱਕ ਮਿੰਟ ਮਾੜਾ ਜਿਹਾ ਲਾਈ ਕਰਾਂ ਮੈਂ, ਫੇਰ ਹੀ ਗੱਲ ਬਣੂਗੀ। ਰੇਟ ਰੂਟ ਪੁੱਛ ਲਈਏ। ਹੋਰ ਭਰਾ ਕਾਇਮ ਹੈ? ਤੇ ਬਾਈ ਕੀ ਰੇਟ ਕਰਤਾ ਅੱਜ ਲਿਫਾਫੇ ਦਾ?
ਹਾਂਜੀ ਹਾਂਜੀ ਵਧੀਆ ਜੀ। ਗੋਭੀ ਪੰਜਾਹ ਰੁਪਏ ਨਗ ਵਿਕਦਾ ਵੀਰੇ।
ਪੰਜਾਹ ਰੁਪਏ ਨਗ। ਇਹ ਤੀਹ ਕਿਲੋ ਭਰਤੀ,
ਹੁੰਦੀ ਆ ਸਤਾਈ ਅਠਾਈ ਕਿਲੋ ਭਰਤੀ ਹੁੰਦੀ ਹੈ।
ਸਤਾਈ ਅਠਾਈ ਕਿਲੋ ਹੁੰਦੀ ਹੈ।
ਹਾਂਜੀ
ਤੇ ਕੀ ਪੋਜੀਸ਼ਨ ਆਪਦੀ ਹੈ ਗੋਭੀ ਕਿ ਕਿਵੇਂ ਵੀਰੇ?
ਹਾਂਜੀ ਹਾਂਜੀ ਆਪਦੀ ਹੈ ਜੀ, ਰਾਈਆਂ ਵਾਲਾ ਤੋਂ।
ਕਿਹੜੇ ਪਿੰਡੋਂ ਆਉਣਾ ਉਹਨਾਂ? ਰਾਈਆਂ ਬਣਦਾ ਬਈ। ਇੱਧਰ ਗੋਭੀ ਨਾ ਬਹੁਤ ਜ਼ਿਆਦਾ ਲੱਗਦੀ ਹੈ।
ਹੂੰ
ਤੇ ਕਿੰਨਾ ਕੁ ਹਜੇ ਪਿਆ ਬਈ ਗੋਭੀ ਦਾ ਏਰੀਆ?
ਗੋਭੀ ਦਾ ਏਰੀਆ ਬਹੁਤ ਪਿਆ ਜੀ ਹਲੇ।
ਬਹੁਤ ਪਿਆ। ਨਹੀਂ ਹੁਣ ਅੱਗੇ ਜਿਹੜੀ ਗਾਂ ਅਪ੍ਰੈਲ ਜੇ ਚ ਆਉਂਦੀ ਹੁੰਦੀ ਉਹ ਵੀ ਹੈਗੀ ਹੈ।
ਹੁਣ ਅੱਗੇ ਅੱਗੇ ਨਾਲੋਂ ਘਟੂਗੀ। ਉਹ ਵੀ ਹੈਗੀ ਹੈ ਜੀ।
ਅੱਛਾ, ਉਹਦਾ ਕੀ ਰੇਟ ਰਹਿ ਸਕਦਾ ਉਦੋਂ ਆ ਕੇ?
ਅੰਦਾਜ਼ਾ ਕੋਈ ਕਹਿ ਨਹੀਂ ਸਕਦੇ, ਪਰ ਬਣੂਗਾ ਰੇਟ ਉਹਦਾ।
ਅੱਛਾ, ਉਦੋਂ ਬਣ ਸਕਦਾ ਰੇਟ।
ਹਾਂ, ਬਣ ਸਕਦਾ।
ਬਾਕੀ ਇਹ ਜਿਵੇਂ ਕਹਿੰਦੇ ਮੰਡੀ ਦਾ ਬਈ ਨਿੱਤ ਦਾ ਰੇਟ ਆ, ਹਨਾ। ਤੇ ਆ ਟਿੰਡੋ ਦਾ ਕੀ ਰੇਟ ਚੱਲੀ ਜਾਂਦਾ ਬਈ ਟਿੰਡੋ ਦਾ?
ਹਾਂਜੀ ਹਾਂਜੀ। ਇਹਦਾ ਵੀਹ ਕੁ ਰੁਪਏ ਚੱਲਦਾ ਜੀ।
ਅੱਛਾ, ਟਿੰਡੋ ਦਾ ਬਾਈ ਰੇਟ ਵੀਹ ਰੁਪਏ ਚੱਲੀ ਜਾਂਦਾ। ਤੇ ਚਾਈਨਾ ਵਾਲੇ ਖੀਰੇ ਦਾ ਰੇਟ ਕੀ ਚੱਲਦਾ ਪਿਆ?
ਹਾਂਜੀ, ਇਹ ਵੀ ਵੀਹ ਰੁਪਏ ਜੀ।
ਅੱਛਾ, ਇਹਦਾ ਵੀ ਬਾਈ ਵੀਹ ਰੁਪਏ ਚੱਲੀ ਜਾਂਦਾ। ਤੇ ਲਿਫਾਫਾ ਬਾਈ ਅੱਜ ਜਿਹੜਾ ਤੁਸੀਂ ਆ ਪੰਜਾਹ ਰੁਪਏ ਦੇ ਹਿਸਾਬ ਨਾਲ ਜਿਹੜਾ ਲਿਫਾਫਾ ਚੱਲੀ ਜਾਂਦਾ।
ਭਰਥੇ ਦਾ ਰੇਟ ਵੀ ਵੀਹ ਰੁਪਏ ਜੀ। ਹਾਂਜੀ।
ਤੇ ਹੋਰ ਆਪਣੇ ਕੋਲ ਕੀ ਸਬਜ਼ੀ ਹੈ?
ਸਬਜ਼ੀ ਇਸ ਟਾਈਮ ਤਾਂ ਗੋਭੀ ਹੈ ਇਕੱਲੀ।
ਮਟਰ ਮੁਟਰ ਨਹੀਂ ਲਾਏ?
ਮਟਰ ਲਾਏ ਸੀਗੇ ਪਰ ਹੋਏ ਨਹੀਂ ਆਪਣੇ ਜੀ।
ਕਿਉਂ, ਕੀ ਗੱਲ ਬਣ ਗਈ ਬਾਈ?
ਮਟਰਾਂ ਨੂੰ ਬਿਮਾਰੀ ਪੈ ਗਈ ਫਲੈਟ।
ਅੱਛਾ, ਪਰਵਾਹ ਤੇ ਫਿਰ ਉੱਥੇ ਹੁਣ ਕੀ ਲਾਓਗੇ?
ਹਾਂਜੀ ਹਾਂਜੀ, ਬਾਤ ਜੀ। ਹੁਣ ਵੇਖਨੇ ਆ, ਸਾਰੇ ਭਿੰਡੀ ਲਾਵਾਂਗੇ ਜੀ।
ਉੱਥੇ ਭਿੰਡੀ ਲਾਓਗੇ, ਠੀਕ ਹੈ, ਠੀਕ ਹੈ। ਇੱਕ ਯਾਰ ਨਾ ਕੱਲ ਆਪਾਂ ਨੂੰ ਕਮੈਂਟ ਆਈ ਜਾਂਦੇ ਬਾਈ, ਜਿਹੜੇ ਕਿਸੇ ਨੇ ਕੱਦੂ ਘਰੇ ਵੀ ਲਾਉਣੇ ਆ ਜਾਂ ਕਿਸੇ ਕੋਈ ਕਿਸਮ ਪਤਾ ਵਧੀਆ ਕਿਸਮ ਹੋਵੇ ਕੱਦੂਆਂ ਦੀ?
ਹਾਂਜੀ, ਅਡਵੰਟਾ ਦਾ ਲਾ ਸਕਦੇ ਜੀ।
ਕਿਹੜੀ?
ਅਡਵੰਟਾ ਜੀ।
ਅਡਵੰਟਾ?
ਹਾਂਜੀ, ਅਡਵੰਟਾ ਦਾ ਕੱਦੂ ਲਾ ਸਕਦੇ।
ਮਾੜਾ ਉੱਚੀ ਬੋਲਦੇ। ਅੱਛਾ, ਅਡਵੰਟਾ ਕਿਸਮ ਦਾ ਜਿਹੜਾ ਕੱਦੂ ਉਹ ਹਰੇਕ ਵੀ ਜਿਹੜੀ ਬੀਜਾਂ ਵਾਲੀ ਦੁਕਾਨ ਤੋਂ ਹਰੇਕ ਤੋਂ ਮਿਲ ਜੂਗਾ।
ਹਾਂਜੀ ਹਾਂਜੀ, ਮਿਲ ਜੂਗਾ ਜੀ।
ਅੱਛਾ, ਲੈ ਵੀ ਕੱਲ ਕੱਦੂਆਂ ਬਾਰੇ ਗੱਲਬਾਤ ਹੋਈ ਵੀ ਕੱਦੂਆਂ ਦੀ ਅਡਵੰਟਾ ਕੰਪਨੀ ਦਾ ਨਾ, ਅਡਵੰਟਾ ਕੰਪਨੀ ਦਾ ਕਹਿ ਕੇ ਆਪਾਂ ਕੱਦੂ ਖਰੀਦ ਸਕਦੇ ਹਾਂ, ਠੀਕ ਹੈ।
ਹਾਂਜੀ ਹਾਂਜੀ, ਅਡਵੰਟਾ। ਹਾਂਜੀ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਵੀਰੇ। ਤੇ ਲਓ ਜੀ, ਤੁਸੀਂ ਇਹ ਕੱਦੂ ਦੇ ਬਾਈ ਬੀਜ ਲਾਉਣੇ ਹੋ ਤਾਂ ਅਡਵੰਟਾ ਕੰਪਨੀ ਦੇ, ਕਿਉਂਕਿ ਬਾਈ ਜਿਹੜੇ ਸਬਜ਼ੀ ਦੇ ਬਾਹਰ ਕਾਸ਼ਤ ਕਰਦੇ ਆ ਨਾ ਅਸਲ ਦੇ ਵਿੱਚ ਜਿਹੜਾ ਉਹਨਾਂ ਨੂੰ ਇਹ ਸਾਰਾ ਸਿਸਟਮ ਆਉਂਦਾ। ਇੱਧਰ ਬਾਈ ਤੁਸੀਂ ਜਿਹੜੀ ਸਬਜ਼ੀ ਜਿਹੜੀ ਸਾਰੀ ਖਰੀਦ ਕੇ ਲੋਡਿੰਗ ਹੋ ਚੁੱਕੀ ਹੈ, ਠੀਕ ਹੈ। ਤੇ ਆਪਾਂ ਬਾਈ ਜਿਹੜੇ ਹੋਲਸੇਲ ਦੀ ਗੱਲ ਕਰਾਂਗੇ ਪਹਿਲਾਂ, ਤੇ ਇੱਕ ਦੋ ਰੇਹੜੀਆਂ ਤੋਂ ਆਪਾਂ ਜਿਹੜਾ ਕਨਫਰਮ ਵੀ ਕਰਾਂਗੇ, ਪਰਚੂਨ ਮਾਲ ਦੇ ਰੇਟ ਵੀ ਬਾਈ ਕਨਫਰਮ ਕਰਾਂਗੇ। ਅੱਜ ਮਟਰ ਦਾ ਕੀ ਰੇਟ ਰਿਹਾ ਤੇ ਗੋਭੀ ਦਾ ਲਿਫਾਫਾ ਬਈ ਪੰਜਾਹ ਰੁਪਏ ਚੱਲੀ ਜਾਂਦਾ, ਤੇ ਗਾਜਰ ਦੇ ਲਿਫਾਫੇ ਦਾ ਕੀ ਰੇਟ ਚੱਲਦਾ ਪਿਆ। ਇੱਧਰ ਬਾਈ ਤੁਸੀਂ ਦੇਖੋ ਨਾ, ਗਾਜਰਾਂ ਹੀ ਗਾਜਰਾਂ ਪਈਆਂ ਮਿੱਤਰੋ, ਗਾਜਰਾਂ ਹੀ ਗਾਜਰਾਂ ਪਈਆਂ, ਠੀਕ ਹੈ। ਤੇ ਗੱਲਬਾਤ ਆਪਾਂ ਬਾਈ ਤੋਂ ਕਰ ਲੈਂਦੇ ਹਾਂ ਅੱਜ ਜਿਹੜੇ ਗਾਜਰ ਦਾ ਕੀ ਰੇਟ। ਭਰਾ, ਅੱਜ ਗਾਜਰ ਦਾ ਲਿਫਾਫਾ ਕੀ ਰੇਟ ਹੈ?
ਗਾਜਰ ਬਈ ਸੌ ਰੁਪਏ ਦਾ ਲਿਫਾਫਾ, ਇੱਕ ਸੌ ਵੀਹ ਰੁਪਏ ਦਾ ਲਿਫਾਫਾ,
ਲਓ ਵੀ ਇੱਕ ਸੌ, ਸੌ, ਇੱਕ ਸੌ ਵੀਹ ਰੁਪਏ ਦਾ ਜਿਹੜਾ ਲਿਫਾਫਾ। ਤੇ ਬਾਈ ਟਿੰਡੋ ਦਾ ਕੀ ਰੇਟ ਹੋ ਗਿਆ ਅੱਜ?
ਇਹ ਯਾਰ ਪੰਦਰਾਂ ਤੋਂ ਲੈ ਕੇ ਵੀਹ ਤੱਕ।
ਪੰਦਰਾਂ ਤੋਂ ਲੈ ਕੇ। ਤੇ ਪਹਾੜੀ, ਠੀਕ ਹੈ, ਕਿਉਂਕਿ ਬਾਈ ਖਰੀਦਣੀ ਬਾਈ, ਪਹਾੜੀ ਪੇਠੇ ਦਾ ਕੀ ਰੇਟ ਅੱਜ?
ਇਹ ਆਪਣੀ ਜੁਗਣੀ ਹੈ ਜੀ, ਇਹ ਦਸ ਰੁਪਏ ਕਿਲੋ ਭਾ ਜਾਂਦਾ।
ਕੀ ਨਾਮ ਹੁੰਦਾ ਇਹਦਾ?
ਇਹ ਜੁਗਣੀ, ਜੁਗਣੀ ਮਾਰੋ ਕਹਿੰਦੇ, ਮਾਰੋ ਪੇਠੇ ਨੂੰ, ਇਹ ਜੁਗਣੀ।
ਵੀ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਪਹਾੜੀ ਪੇਠਾ, ਉਹ ਇਹਦਾ ਨਾਂ ਜੁਗਨੀ, ਜੁਗਨੀ, ਠੀਕ ਹੈ।
ਪਹਾੜੀ ਪੇਠਾ। ਹਾਂ, ਜੁਗਣੀ।
ਇਹ ਬਾਈ ਕਿਹੜੀ ਸਾਈਡ ਤੋਂ ਆਉਂਦਾ ਸੋ?
ਇਹ ਆਪਣਾ ਮਲੇਰਕੋਟਲੇ ਸਾਈਡ ਤੋਂ ਆਉਂਦਾ ਜੀ।
ਅੱਛਾ, ਪੰਜਾਬ ਚੋਂ ਮਲੇਰਕੋਟਲਾ ਸਾਈਡ ਤੋਂ।
ਹਾਂਜੀ ਹਾਂਜੀ।
ਤੇ ਆਪਣੇ ਇੱਥੇ ਨੇੜੇ ਤੇੜੇ ਨਹੀਂ ਆਉਂਦਾ ਫਰੀਦਕੋਟ?
ਨੇੜੇ ਤੇ ਲੋਕਲ ਪੇਠਾ ਚੱਲਦਾ ਜੀ ਆਪਣਾ, ਘੁਗਿਆਣੇ ਪਿੰਡ ਦਾ ਜੀ।
ਅੱਛਾ, ਲੋਕਲ ਪੇਠਾ। ਲੈ ਵੀ ਆਹ ਘੁਗਿਆਣੇ ਪਿੰਡ ਦਾ, ਲੈ ਵੀ ਇਹ ਫਰੀਦਕੋਟ ਦੇ ਬਿਲਕੁਲ ਨਾਲ ਆ ਘੁਗਿਆਣਾ ਪਿੰਡ ਪੈ ਜਾਂਦਾ, ਉੱਥੋਂ ਇਹ ਪੇਠਾ ਆ ਰਿਹਾ।
ਹਾਂਜੀ। ਇੱਕ ਪੰਦਰਾਂ ਉਹ ਕੈਨੇ ਦੇ ਦੇ ਯਾਰ ਮੈਂ।
ਇਹਦਾ ਬਾਈ ਕੀ ਰੇਟ ਹੋ ਗਿਆ ਅੱਜ ਪੇਠੇ ਦਾ?
ਹਾਂਜੀ, ਪੇਠਾ ਹੈਗਾ ਜੀ ਪੰਦਰਾਂ ਰੁਪਏ ਕਿਲੋ, ਚੌਦਾਂ ਰੁਪਏ ਕਿਲੋ।
ਪੇਠੇ ਦਾ ਕੀ ਰੇਟ ਹੈ? ਪੰਦਰਾਂ ਤੋਂ ਲੈ ਕੇ ਚੌਦਾਂ ਪੰਦਰਾਂ ਰੁਪਏ ਕਿਲੋ ਜਿਹੜਾ ਅੱਜ ਦਾ ਰੇਟ।
ਹਾਂ, ਗਾਜਰ ਸੌ ਰੁਪਏ, ਇੱਕ ਸੌ ਵੀਹ ਰੁਪਏ ਲਵਾਵਾ ਜੀ।
ਤੇ ਗਾਜਰ ਦਾ ਜਿਹੜਾ ਬਾਈ ਪੱਚੀ ਕਿਲੋ ਦਾ ਲਿਫਾਫਾ ਸੌ ਰੁਪਏ, ਇੱਕ ਸੌ ਵੀਹ ਦਾ, ਤੇ ਚਾਰ ਰੁਪਏ ਜਿਹੜੀ ਤੁਹਾਨੂੰ ਗਾਜਰ ਬੈਠ ਗਈ ਹੈ।
ਪੱਚੀ ਚਾਰ ਰੁਪਏ ਕਿਲੋ ਗਾਜਰ, ਚਾਰ ਰੁਪਏ ਕਿਲੋ।
ਅੱਜ ਬਾਈ ਬੰਦ ਗੋਭੀ ਦਾ ਪ੍ਰਾਈਸ ਕੀ ਕਰਤਾ?
ਬੰਦ ਗੋਭੀ ਪੰਜਾਹ ਰੁਪਏ ਲਫਾਫਾ ਜੀ।
ਬੰਦ ਗੋਭੀ ਪੰਜਾਹ ਰੁਪਏ। ਤੇ ਫੁੱਲ ਗੋਭੀ ਦਾ?
ਫੁੱਲ ਗੋਭੀ ਪੰਜਾਹ ਰੁਪਏ ਲਫਾਫਾ। ਮਟਰ ਬਾਈ ਰੁਪਏ ਕਿਲੋ।
ਅੱਛਾ, ਮਟਰ ਲੈ ਵੀ ਪਹਿਲਾਂ ਜ਼ੂਮ ਕਰਕੇ ਦਿਖਾ ਦਈਏ ਬਾਈ, ਪੈਨਸਲ ਮਟਰ ਹੀ ਹੈ ਨਾ?
ਪੈਨਸਲ ਮਟਰ ਹੈ ਜੀ,
ਲੈ ਵੀ ਤੁਸੀਂ ਦੇਖੋ ਜਿਹੜੇ ਪੈਨਸਲ ਮਟਰ ਹੈ, ਇਹਦਾ ਰੇਟ ਅੱਜ ਬਾਈ ਰੁਪਏ, ਬਾਈ ਰੁਪਏ।
ਬਾਈ ਰੁਪਏ ਕਿਲੋ ਜੀ।
ਇਹ ਬਾਈ ਕਿਹੜੀ ਸਾਈਡ ਤੋਂ ਆਉਂਦਾ?
ਇਹ ਮਟਰ ਕਿਹੜੇ ਪਿੰਡ ਦਾ ਮਟਰ ਆਪਣਾ ਵੀਰੇ? ਇਹ ਪੱਕੇ ਪਿੰਡ ਦਾ ਮਟਰ ਹੈ ਜੀ।
ਇੱਕ ਮਾੜੀ ਮੁਸਤਫਾ ਤੋਂ ਮਟਰ ਨਹੀਂ ਆਉਂਦਾ ਜੀ?
ਹਾਂਜੀ, ਨਹੀਂ ਉਧਰ ਨਹੀਂ ਆ, ਪੱਕੇ ਪਿੰਡ ਦਾ ਆ ਰਿਹਾ, ਟਹਿਣੇ ਦਾ ਆ ਰਿਹਾ ਜੀ।
ਮਾੜੀ ਮੁਸਤਫਾ ਤੋਂ। ਅੱਛਾ, ਪੱਕੇ ਪਿੰਡ ਦਾ ਆ ਰਿਹਾ। ਤੇ ਬਾਈ ਕੀ ਪੋਜੀਸ਼ਨ ਰਹਿ ਸਕਦੀ ਮਟਰ ਦੇ ਆਉਣ ਵਾਲੇ ਦਿਨ?
ਮਟਰ ਦੀ ਇਹੀ ਪੋਜੀਸ਼ਨ ਰਹੂਗੀ। ਬਾਕੀ ਗੋਭੀ ਗੋਭੀ ਦਾ ਬਹੁਤ ਬੁਰਾ ਹਾਲ ਹੈ, ਜ਼ਿਮੀਦਾਰ ਵਿਚਾਰੇ।
ਉਹਦਾ ਤਾਂ ਬਹੁਤ ਟਾਈਮ ਤੋਂ ਬੁਰਾ ਹਾਲ ਹੈ। ਹੋਰ ਭਰਾ ਸੈੱਟ ਕਿਵੇਂ ਸੈੱਟ?
ਇਹ ਗਾਜਰਾਂ ਲਵਾ ਦਿੱਤੀਆਂ ਮੈਂ।
ਤੇ ਲਓ ਜੀ ਆਪਾਂ ਤੁਹਾਨੂੰ ਦਿਖਾ ਦਈਏ ਗਾਜਰਾਂ, ਗਾਜਰ ਆਹ ਹੀ ਵੈਰਾਈਟੀ ਹੈ।
ਹਾਂਜੀ, ਇਹ ਜੀਰੇ ਦੀ ਗਾਜਰਾਂ ਮੱਲਾ ਵਾਲੇ ਦੀ, ਜੀਰੇ ਕੋਲ ਮੱਲਾ ਵਾਲਾ ਪਿੰਡ ਹੈ ਜੀ।
ਅੱਛਾ, ਜੀਰੇ ਦੀ ਗਾਜਰ ਆ ਬਈ ਮੁੱਲਾਂ ਵਾਲੇ ਦੀ। ਤੇ ਬਾਈ ਅੱਜ ਜਿਹੜਾ ਡਾਇਮੰਡ ਆਲੂ ਧੋਤੇ ਦਾ ਕੀ ਰੇਟ ਆ?
ਡਾਇਮੰਡ ਆਲੂ ਧੋਤੇ ਜਿਹੜਾ ਸਾਢੇ ਪੰਜ ਸੌ ਰੁਪਏ।
ਸਾਢੇ ਪੰਜ ਸੌ ਰੁਪਏ, ਵਧਿਆ ਥੋੜਾ ਜਿਹਾ,
ਹਾਂਜੀ ਹਾਂਜੀ, ਹਾਂ ਵਧੀਆ, ਪੰਜ ਸੌ ਸਾਢੇ ਪੰਜ ਸੌ ਰੁਪਏ।
ਠੀਕ ਹੈ। ਤੇ ਜਿਹੜਾ ਅੱਛਾ ਮਿੱਟੀ ਵਾਲੇ ਦਾ ਜਿਹੜਾ ਰੇਟ ਆ ਚਾਰ ਸੌ, ਡਾਇਮੰਡ ਦਾ ਹੀ ਦੱਸਣਾ ਹੈ, ਪੁਖਰਾਜ ਆ।
ਆ ਮਿੱਟੀ ਵਾਲਾ ਚਾਰ ਸੌ ਰੇਟ ਹੈ। ਇਹ ਨਹੀਂ ਪੁਖਰਾਜ ਹੈ ਜੀ,
ਤੇ ਜਿਹੜਾ ਡਾ- ਲਾਲ ਆਲੂ ਉਹਦਾ ਕੀ ਰੇਟ ਆ?
ਉਹਦਾ ਛੇ ਸੌ ਰੁਪਏ ਰੇਟ ਹੈ ਡਾਈ ਧੋਤੇ ਦਾ ਜੀ। ਮਿੱਟੀ ਵਾਲਾ ਪੰਜ ਸੌ।
ਛੇ ਸੌ ਰੁਪਏ ਰੇਟ ਆ ਬਾਈ ਧੋਤੇ ਦਾ। ਲੈ ਬਾਈ ਨੰਬਰ ਬੋਲ ਦੇ ਕਰੀ ਟਿਕਾ ਕੇ।
ਗੁਰੂ ਨਾਨਕ ਫਰੂਟ ਕੰਪਨੀ ਫਰੀਦਕੋਟ, ਅਠਾਨਵੇਂ ਇੱਕ ਸੌ ਉਣੰਜਾ ਅਠਵੰਜਾ ਚਾਰ ਸੌ ਸਤੱਤਰ।
ਲੈ ਬਈ ਜਿਹੜੀਆਂ ਵੈਰਾਈਟੀਆਂ ਦਿਖਾਈਆਂ ਬਾਈ ਤੋਂ, ਜਿਹੜੀਆਂ ਤੁਸੀਂ ਆ ਕੇ ਖਰੀਦ ਸਕਦੇ ਹੋ, ਪੂਰੇ ਜਮਾ ਜੈਨੂਅਨ ਰੇਟ ਦੱਸੇ ਆ, ਇਸੇ ਰੇਟ ਤੇ ਬਾਈ ਮਿਲਣੀ ਚਾਹੀਦੀ ਕੋਈ ਵੀ ਬੰਦਾ ਆਵੇ, ਠੀਕ ਹੈ।
ਓਕੇ ਓਕੇ, ਹੋਰ ਚਾਹ ਸੇਵਾ।
ਤੇ ਕਿਉਂਕਿ ਅੱਜ ਦਾ ਰੇਟ ਇਹ ਹੈ, ਕੱਲ ਦਾ ਰੇਟ ਆਪਾਂ ਕੁਝ ਕਹਿ ਨਹੀਂ ਸਕਦੇ, ਠੀਕ ਹੈ।
ਹਾਂਜੀ, ਸਬਜ਼ੀ ਰੋਜ਼ ਦਾ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਕਿਉਂਕਿ ਅਸੀਂ ਤਾਂ ਬਾਈ ਸਬਜ਼ੀਆਂ ਵੇਖਦੇ ਹੀ ਰਹਿੰਦੇ ਆ, ਵੀ ਤੁਹਾਨੂੰ ਦਿਖਾਉਣੇ ਆਹ ਚੀਜ਼ ਜਿਹੜੀ ਤੁਸੀਂ ਐਟਮ ਦੱਸੋ ਕੀ ਹੈ, ਠੀਕ ਹੈ। ਤੁਹਾਨੂੰ ਐਂ ਲੱਗੂਗਾ ਵੀ ਕੋਈ ਇਹ, ਇਹਦਾ ਨਾਂ ਕੀ ਹੈ ਬਾਈ?
ਇਹ ਗੰਢ ਗੋਭੀ ਹੈ ਜੀ।
ਇਹ ਗੰਢ ਗੋਭੀ ਵੱਜਦੀ ਹੈ।
ਹਾਂਜੀ,
ਤੇ ਯਾਰ ਹੈ- ਐਡੀ ਕੀ ਹੁੰਦੀ ਆ?
ਇਸ ਤੋਂ ਵੀ ਵੱਡੀ ਹੋ ਜਾਂਦੀ ਹੈ।
ਕਿੱਡੀ ਕੁ ਹੋ ਜਾਂਦੀ ਆ?
ਇਹ ਪਾਈਆ ਹੋ ਜਾਂਦੀ, ਪਾਈਆ ਅੱਧਾ ਕਿਲੋ।
ਅੱਛਾ, ਐਡਾ ਐਡੀਆਂ ਹੋ ਜਾਂਦੇ। ਇਹਦਾ ਬਾਈ ਬਣਾਉਣ ਦਾ ਤਰੀਕਾ ਕੀ ਹੈ, ਇਹ ਵੀ ਦੱਸ ਦੇ ਕਰਾਂ।
ਇਹਦਾ ਬਣਾਉਣ ਦਾ ਤਰੀਕਾ ਜੀ, ਇਹਨੂੰ ਛਿੱਲ ਕੇ ਉਬਾਲ ਕੇ ਫੇਰ ਬਣਾਓ ਜੀ, ਵਧੀਆ।
ਹਾਂ, ਅੱਛਾ, ਛਿੱਲ ਕੇ ਉਬਾਲ ਕੇ, ਜਿਵੇਂ ਆਪਾਂ ਮੂਲੀਆਂ ਸੁੱਕੀਆਂ ਬਣਾਉਣੇ ਆ, ਉਬਾਲ ਕੇ ਬਣਾ ਲੈਣੇ।
ਹਾਂ ਹਾਂ, ਉਸੇ ਤਰ੍ਹਾਂ ਬਣਾਓ।
ਲੈ ਵੀ ਇਹਦਾ ਨਾਂ ਹੈ ਗੰਢ ਗੋਭੀ। ਤੁਸੀਂ ਗੰਢ ਗੋਭੀ ਵੇਖੋ ਮਿੱਤਰੋ, ਠੀਕ ਹੈ। ਤੇ ਬਈ ਕੀ ਕੀ ਰੇਟ ਹੈ ਇਹਦਾ? ਕਿਲੋ ਦਾ ਹਿਸਾਬ ਹੈ ਕਿ ਕੀ ਹੈ?
ਇਹ ਕਿਲੋ ਦਾ ਹਿਸਾਬ ਹੈ ਜੀ।
ਕਿਲੋ ਦਾ ਕੀ ਰੇਟ ਹੈ ਕਿਲੋ ਦਾ?
ਇਹ ਵੀਹ ਰੁਪਏ ਕਿਲੋ ਜੀ।
ਸਹੀ ਦੱਸਣਾ, ਇਹ ਬਾਹਲੀ ਦੂਰ ਜਾਂਦੀ ਵੀਡੀਓ ਆਪਣੀ, ਰੇਟ ਸਹੀ ਦੱਸਣਾ।
ਹਾਂ, ਬਿਲਕੁਲ ਜਾਇਜ਼ ਹੈ ਜੀ ਇਹ।
ਵੀਹ ਰੁਪਏ ਵੀਹ ਨਹੀਂ, ਵੀਹ ਰੁਪਏ ਇੰਨੇ ਕੁ ਪੀਸ ਦਾ ਰੇਟ ਹੈ ਕਿ ਕਿਲੋ ਦਾ?
ਹਾਂ, ਵੀਹ ਰੁਪਏ ਕਿਲੋ। ਇਹ ਕਿਲੋ ਦਾ ਹਿਸਾਬ ਹੈ ਜੀ, ਕਿਲੋ ਕਿਲੋ ਦਾ ਹਿਸਾਬ ਹੈ ਜੀ।
ਅੱਛਾ, ਵੀਹ ਰੁਪਏ ਕਿਲੋ ਦਾ ਹਿਸਾਬ ਹੈ। ਤੇ ਅੱਜ ਜਿਹੜੀ ਸਾਗ, ਪਾਲਕ, ਮੇਥੀ, ਧਨੀਆ ਸਾਰਾ ਲੈਟਰ ਬਟਰ
ਸਾਗ ਦਾ ਜੀ ਬਹੁਤ ਬਹੁਤ ਸਸਤਾ ਹੋ ਗਿਆ ਅੱਜ ਤੋਂ।
ਕਿੰਨਾ ਹੋ ਗਿਆ?
ਇਹ ਤਾਂ ਹੋ ਗਿਆ ਜੀ ਤੀਹ ਰੁਪਏ ਪੰਜਾ ਪੰਜ, ਛੇ ਰੁਪਏ ਗੁੱਟੀ ਹੋ ਗਈ ਸਾਗ ਦੀ।
ਛੇ ਰੁਪਏ ਗੁੱਟੀ ਹੋ ਗਈ।
ਹਾਂ, ਪਾ ਪਾ ਪਾ
ਇੱਥੇ ਤਾਂ ਫੇਰ ਵੀ ਰੇਟ ਆ ਬਾਈ, ਅਜੇ ਕਈ ਮੰਡੀਆਂ ਦੇ ਵਿੱਚ ਤਾਂ ਅਠਾਨਵੇਂ ਅਠਾਨਵੇਂ ਤੂੰ ਰੁਪਈਆ ਰੁਪਈਆ ਡੇਢ ਡੇਢ ਰੁਪਈਆ ਚੱਲੀ ਜਾਂਦਾ।
ਨਾ। ਹਾਂ,
ਹਾਂ, ਤੇ ਕਿਹੜੇ ਪਿੰਡੋਂ ਆਇਆ ਅੰਕਲ ਤੂੰ? ਕਿਹੜੇ ਪਿੰਡੋਂ ਆਇਆ?
ਮੈਂ ਕਲੇਰਾ ਤੋਂ,
ਖੜ ਜਾ ਇੱਕ ਮਿੰਟ, ਆ ਲਾ ਦਗੇ। ਕਿਹੜੇ ਪਿੰਡੋਂ ਆਇਆ?
ਕਲੇਰ ਪਿੰਡ ਤੋਂ।
ਨਹੀਂ, ਵੇਚਣਾ ਕਿ ਖਰੀਦਣਾ ਆਇਆ ਮਾਲ?
ਅਮ, ਖਰੀਦਣਾ ਹੈ।
ਖਰੀਦਣ ਆਇਆ, ਠੀਕ। ਕੀ ਪਿੰਡਾਂ ਦੇ ਵਿੱਚ ਵੇਚਦਾ ਨਾ?
ਹਾਂ,
ਲੈ ਵੀ ਪਿੰਡਾਂ ਦੇ ਵਿੱਚ ਬਾਈ ਹੁਣ ਖਰੀਦਣ ਆਇਆ, ਠੀਕ ਹੈ। ਤੇ ਹੁਣ ਬਾਈ ਜੇ ਕਹਿ ਦਈਏ ਵੀ ਪੰਜ ਰੁਪਏ ਗੁੱਟੀ ਲੈ ਕੇ ਪੰਜ ਰੁਪਏ ਤੁਹਾਨੂੰ ਤਾਂ ਨਹੀਂ ਮਿਲਣੀ। ਬਾਈ ਕੀ ਰੇਟ ਵਿਕ ਜਾਂਦੀ ਪਿੰਡਾਂ ਦੇ ਵਿੱਚ ਆਮ?
ਦਸ ਰੁਪਈਏ।
ਦਸ ਰੁਪਏ ਵੀ ਪੰਜ ਰੁਪਏ ਜਿਹੜੇ ਕੱਢਣੇ ਜਾਇਜ਼ ਆ, ਠੀਕ ਹੈ।
ਹਾਂ
ਕਿਉਂਕਿ ਕਈ ਮਾਤਾਵਾਂ ਬਾਪੂ ਕਹਿ ਦਿੰਦੀਆਂ ਯਾਰ ਵੀ ਉੱਥੇ ਰੇਟ ਆ ਸੀ, ਕਿਉਂਕਿ ਬਾਈ ਇਹ ਜਿਹੜੇ ਆ ਸਾਰੇ ਬਾਉਂਡਰੀ ਬਾਲ ਦੇ ਵਿੱਚ ਤੁਹਾਨੂੰ ਰੇਟ ਦੱਸ ਰਹੇ, ਇਹ ਬਾਈ ਹੋਲਸੇਲ ਦੇ ਰੇਟ ਹੁੰਦੇ ਆ।
ਹਾਂ ਹਾਂ।
ਤੇ ਸਾਰੇ ਆ ਵੀਰਾਂ ਨੇ ਜਿਹੜੇ ਰੇਹੜੀਆਂ ਰੂੜੀਆਂ ਲੱਗੇ ਖੜੇ, ਇਹਨਾਂ ਨੇ ਬਾਈ ਖਰੀਦ ਕੇ ਪਿੰਡਾਂ ਦੇ ਵਿੱਚ ਜਿਹੜੀ ਸੇਲ ਕਰਨੀ। ਵਿਕ ਜਾਂਦਾ ਮਾਲ?
ਵੇਚ ਹੀ ਜਾਂਦਾ, ਕਿਤੇ ਰਹਿ ਵੀ ਜਾਂਦਾ, ਕਿਤੇ ਵਿਕ ਜਾਂਦਾ।
ਚਲੋ ਕੋਈ ਨਹੀਂ, ਕਦੇ ਚੰਗਾ ਤੇ ਕਦੇ ਮਾੜਾ ਹਨਾ।
ਆ ਸਤਿ ਸ੍ਰੀ ਅਕਾਲ ਜੀ ਸਾਰੇ।
ਚੱਲ ਕਰਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਫਿਰ। ਸਤਿ ਸ੍ਰੀ ਅਕਾਲ। ਹੋਰ ਜੀ ਸੇਠ ਸਾਹਿਬ ਕਾਇਮ ਆ ਜੀ ਸੇਤਾਂ? ਲੈ ਜੀ ਭੈਰੋ ਫਰੂਟ ਕੰਪਨੀ ਦੇ ਪਹੁੰਚੇ ਤੇ ਬਾਈ ਦਾ ਜਿਹੜਾ ਨੰਬਰ ਵੀ ਦੱਸਾਂਗੇ ਆਪਾਂ। ਆਏ ਸੀ ਬੁੱਧਵਾਰ, ਠੀਕ ਹੈ ਜੀ। ਬਸ ਆਹੀਂ ਲਾ ਲਓ ਜੀ, ਕੂੰ ਕੂੰ ਫੜ ਲਓ ਚੁਟਕੀ, ਜਿਵੇਂ ਆਪਾਂ ਕੱਪੜਿਆਂ ਤੇ ਲਾਉਂਦੇ ਆਏ ਆ। ਤੇ ਬਾਊ ਜੀ ਅੱਜ ਜਿਹੜਾ ਅੰਗੂਰ ਦਾ ਕੀ ਰੇਟ ਚੱਲਦਾ ਪਿਆ?
ਇਹ ਦਸ ਕਿਲੋ ਅੰਗੂਰ ਸੱਤ ਸੌ ਰੁਪਏ ਦਾ ਜੀ।
ਦਸ ਕਿਲੋ ਮਿੱਤਰੋ ਅੰਗੂਰ ਸੱਤ ਸੌ ਰੁਪਏ ਦਾ ਤੁਸੀਂ ਖਰੀਦ ਸਕਦੇ ਹੋ। ਦਸ ਕਿਲੋ ਜਿਹੜਾ ਅੰਗੂਰ ਸੱਤ ਸੌ ਰੁਪਏ ਦਾ। ਤੇ ਜਿਹੜਾ ਅੱਜ ਆਪਣਾ ਕਾਲਾ ਅੰਗੂਰ ਕੀ ਆ ਗਿਆ ਨਾਗਣੀ?
ਹਜ਼ਾਰ ਰੁਪਏ ਦਾ ਜੀ ਦਸ ਕਿਲੋ,
ਉਹ ਹਜ਼ਾਰ ਦਾ ਦਸ ਕਿਲੋ, ਠੀਕ ਠੀਕ ਹੈ ਜੀ, ਸੌ ਰੁਪਏ ਕਿਲੋ ਹੋ ਗਿਆ।
ਸੌ ਰੁਪਏ ਕਿਲੋ ਗਿਆ।
ਤੇ ਆਪਣਾ ਅਮਰੂਦ ਕੀ ਰੇਟ ਹੋ ਗਿਆ ਜੀ? ਅਮਰੂਦ ਬਾਈ ਸਾਈਡ ਤੇ ਪਚਵੰਜਾ ਸੱਠ ਰੁਪਏ ਜਿਹੜਾ ਅਮਰੂਦ ਖਰੀਦ ਸਕਦੇ ਹੋ।
ਅਮਰੂਦ ਪਚਵੰਜਾ ਰੁਪਏ ਕਿਲੋ ਹੈ, ਪਚਵੰਜਾ ਸੱਠ ਰੁਪਏ ਜੀ।
ਤੇ ਅਨਾਰ ਦਾ ਕੀ ਰੇਟ ਹੋ ਗਿਆ ਜੀ?
ਅਨਾਰ ਸੋਲਾਂ ਸੌ ਰੁਪਏ, ਇੱਕ ਸੌ ਸੱਠ ਰੁਪਏ ਕਿਲੋ ਜੀ।
ਇੱਕ ਸੌ ਸੱਠ ਰੁਪਏ ਕਿਲੋ। ਤੇ ਅਨਾਨਾਸ ਕੀ ਹੋ ਗਿਆ ਜੀ?
ਸੱਠ ਰੁਪਏ ਕਿਲੋ ਜੀ।
ਅਨਾਨਾਸ ਵੀ ਸੱਠ। ਤੇ ਪੇਠੇ ਦਾ ਕੀ ਰੇਟ ਹੋ ਗਿਆ ਜੀ?
ਪੇਠਾ ਪੰਦਰਾਂ ਰੁਪਏ ਕਿਲੋ ਜੀ।
ਪੇਠਾ ਪੰਦਰਾਂ ਰੁਪਏ ਕਿਲੋ ਹੋ ਗਿਆ। ਤੇ ਹੋਰ ਆਪਣੇ ਕੋਲੇ ਇੱਕ ਜਿਹੜਾ ਇੰਪੋਰਟਡ ਆ, ਇੰਪੋਰਟਡ ਮਾਲ ਦਾ ਕੀ ਰੇਟ ਆ ਗਿਆ? ਕਿਹੜੀ ਕਿਹੜੀ ਵੈਰਾਈਟੀ?
ਅੰਗੂ ਅੰਗੂਰ ਹੈਗਾ ਆਸਟ੍ਰੇਲੀਆ ਦਾ ਬਾਰਾਂ ਆਪਣਾ ਪੰਦਰਾਂ ਸੌ ਰੁਪਏ ਛੇ ਕਿਲੋ।
ਨੰਬਰ ਤੁਹਾਡਾ ਕਿਹੜਾ ਚੱਲਦਾ ਇੱਧਰ ਵਾਲਾ?
ਅਠਾਨਵੇਂ ਸੱਤ ਸਤਾਈ ਉਨਾਸੀ ਅੱਠ ਸੌ ਉਣੰਜਾ ਜੀ।
ਠੀਕ ਆ ਜੀ। ਲੈ ਜੀ ਭੈਰੋਂ ਫਰੂਟ ਕੰਪਨੀ ਦੇ ਖੜਿਆਂ ਦੇ ਬਾਈਆਂ ਤੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਫਰੂਟ ਤੁਹਾਨੂੰ ਚਾਹੀਦਾ ਹੋਵੇ, ਕਿਉਂਕਿ ਬਾਈ ਅੱਜ ਥੋੜਾ ਜਿਹਾ ਬਿਜੀ ਆ ਤੇ ਜਦੋਂ ਹੁਣ ਆਏ ਤਾਂ ਆਪਾਂ ਜ਼ਰੂਰ ਕੱਲੀ ਕੱਲੀ ਜਿਹੜੀ ਚੀਜ਼ ਦਾ ਰੇਟ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਮੰਡੀ ਦੇ ਵਿੱਚ ਗੱਲ ਕਰਦਾ ਨਾ ਬਾਈ ਗਰੋਵਰ ਸਾਹਿਬ ਸੋਨੂ ਪ੍ਰਧਾਨ ਦੀ ਦੁਕਾਨ ਤੇ ਆਏ ਆ ਹਨਾ, ਤੇ ਬਾਈਆਂ ਦਾ ਬਹੁਤ ਸਾਫ ਸੁਥਰਾ ਕਾਰੋਬਾਰ ਹੈ। ਆਲੂ ਤੇ ਸੀਕਰ ਵਾਲਾ ਪਿਆਜ਼ ਆ ਗਿਆ ਜੀ, ਸੀਕਰ ਵਾਲਾ ਪਿਆਜ਼ ਆ ਗਿਆ। ਤੇ ਬਾਊ ਜੀ ਮਿੰਟ ਪੰਜ ਲਾਉਣੇ ਤੇ ਕੱਲੀ ਕੱਲੀ ਗੱਲ ਸਮਝਾ ਦਿਓ। ਤੇ ਲਓ ਜੀ, ਅੱਜ ਜਿਹੜੀ ਲਾਲ ਆਲੂ ਦੀ ਪੋਜੀਸ਼ਨ ਕੀ ਹੈ ਜੀ?
ਲਾਲ ਆਲੂ ਦੀ ਪਿਛਲੇ ਵਿੱਚ ਇਹ ਵਿਕਿਆ ਪੰਜ ਸੌ ਅੱਸੀ ਤੋਂ ਛੇ ਸੌ ਰੁਪਏ ਨੈਟ,
ਪੰਜ ਸੌ ਅੱਸੀ ਤੋਂ ਛੇ ਸੌ, ਛੇ ਸੌ ਛੇ ਸੌ ਨੈਟ ਵਿਕਿਆ, ਠੀਕ ਹੈ ਜੀ।
ਛੇ ਸੌ ਰੁਪਏ ਨੈਟ ਵਿਕਿਆ।
ਤੇ
ਆਲੂ ਚਿੱਟਾ ਆਲੂ ਜਿੰਨਾ ਜਿੰਨਾ ਮਰਜ਼ੀ ਲੈ ਲਓ, ਸਾਢੇ ਤਿੰਨ ਸੌ ਰੁਪਏ ਖੁੱਲੀ ਬਾਜੀ ਆ, ਜਿਹੜਾ ਮਰਜ਼ੀ ਸਾਢੇ ਤਿੰਨ ਸੌ ਰੁਪਏ, ਜਿਹੜਾ ਮਰਜ਼ੀ ਵੀਰੇ, ਜਿਹੜਾ ਮਰਜ਼ੀ ਆ ਨਿਗਾਹ ਮਾਰ ਲਓ।
ਸਾਢੇ ਤਿੰਨ ਸੌ ਲੈ ਵੀ। ਹਾਂਜੀ
ਉਹ ਗੱਡੀ ਖਲੋਤੀ ਹੈ ਪਰਲੇ ਪਾਸੇ, ਉਹਦਾ ਭਾਅ ਵੀ ਸਾਢੇ ਤਿੰਨ ਸੌ ਆ, ਉਹ ਸਾਹਮਣੇ ਖਲੋਤੀ ਆ ਪਰਲੇ ਪਾਸੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਮਤਲਬ ਆਲੂ ਦਾ ਭਾਅ ਸਾਢੇ ਤਿੰਨ ਸੌ ਰੁਪਏ।
ਤੇ ਬਾਊ ਜੀ ਰੇਟ ਜਮਾ ਜੈਨੂਅਨ ਹੋਣਾ ਚਾਹੀਦਾ, ਇਹੀ ਗੱਲ ਹੋਣੀ ਚਾਹੀਦੀ ਕੋਈ।
ਮੈਂ ਕਿਹਾ ਵੀਰ ਜੀ ਲੈ ਜਾਓ ਬਸ ਤੁਸੀਂ।
ਠੀਕ ਹੈ ਜੀ,
ਮਟਰ ਪਿਆ, ਪੈਨਸਲ ਮਟਰ ਆ, ਬਹੁਤ ਸੋਹਣਾ ਮਟਰ ਆ, ਦੇਸੀ ਮਟਰ, ਅਠਾਰਾਂ ਰੁਪਏ ਕਿਲੋ।
ਠੀਕ ਹੈ ਜੀ।
ਲੋਕੀ ਬਾਈ ਤੇਈ ਵੇਚਦੇ ਪਏ, ਆਪਾਂ ਅਠਾਰਾਂ ਰੁਪਏ ਕਿਲੋ।
ਲੈ ਵੀ ਅੱਜ ਅਠਾਰਾਂ ਰੁਪਏ ਬਾਈ ਸੋਨੂ ਪ੍ਰਧਾਨ ਦੀ ਹੱਟੀ ਤੋਂ ਜਿਹੜਾ ਅਠਾਰਾਂ ਰੁਪਏ ਖਰੀਦ ਸਕਦੇ ਲੋਕਲ ਮਟਰ।
ਸੀਕਰ ਦਾ ਪਿਆਜ਼ ਆ, ਗੱਡੀ ਲੱਗੀ ਵੀ ਤੁਹਾਡੇ ਸਾਹਮਣੇ, ਤੀਹ ਰੁਪਏ ਕਿਲੋ, ਜਿੰਨਾ ਮਰਜ਼ੀ ਖੁੱਲੀ ਬਾਜੀ ਆ।
ਲੈ ਜੀ ਤੀਹ ਰੁਪਏ ਵੇ ਖੁੱਲੀ ਬਾਜੀ ਆ। ਵੇਲੋ ਬਾਈ ਗੱਡੀ ਭਰੀ ਪਈ ਆ, ਸੀਕਰ ਦਾ ਮਾਲ ਆਇਆ, ਠੀਕ ਆ। ਸੋਨੂ ਪ੍ਰਧਾਨ ਦੀ ਦੁਕਾਨ ਤੇ ਬਾਈ ਤੁਸੀਂ ਹੋਲਸੇਲ ਦੇ ਵਿੱਚ ਤੀਹ,
ਪਹਿਲੀ ਗੱਡੀ ਆਈ ਹੈ, ਬਾਬੇ ਨਾਨਕ ਦਾ ਨਾਮ ਲੈ ਕੇ ਆਵਾ ਮੂਰਤੀ ਦਾ ਤੀਹ ਰੁਪਏ ਕਿਲੋ ਆਵਾਜ਼ ਕੱਢਿਆ, ਕੋਈ ਰੁਪਿਆ ਨਹੀਂ ਕਮਾਉਣਾ ਇਹਦੇ ਵਿੱਚੋਂ।
ਠੀਕ ਆ ਜੀ, ਤੀਹ ਰੁਪਏ ਕਿਲੋ। ਲੈ ਵੀ ਤੀਹ ਰੁਪਏ ਕਿਲੋ ਅੱਜ ਤੁਸੀਂ ਮਿੱਤਰੋ ਚੱਕ ਸਕਦੇ ਹੋ, ਠੀਕ ਹੈ।
ਤੀਹ ਰੁਪਏ ਕਿਲੋ ਖੁੱਲੀ ਆਵਾਜ਼।
ਜਿਹਦਾ ਮਰਜ਼ੀ ਪੁੱਛ ਸਕਦੇ ਵੀ ਗਰੋਵਰ ਦੀ ਸੋਨੂ ਪ੍ਰਧਾਨ ਦੀ ਆਪਾਂ ਆੜ੍ਹਤ ਤੇ ਜਾਣਾ, ਸੀਕਰ ਦਾ ਪਿਆਜ਼ ਲੱਗਿਆ। ਤੇ ਆਹ ਦੇਖੋ ਤੁਸੀਂ ਗੱਡੀ ਵੀ ਰਾਜਸਥਾਨ ਨੰਬਰ ਆ, ਤੁਹਾਨੂੰ ਦਿਖਾ ਦਈਏ, ਠੀਕ ਹੈ। ਰਾਜਸਥਾਨ ਤੋਂ ਜਿਹੜਾ ਸੀਕਰ ਰਾਜਸਥਾਨ ਚ ਆ ਗਿਆ ਨਾ ਜੀ, ਰਾਜਸਥਾਨ ਚ ਤੀਹ ਰੁਪਏ ਕਿਲੋ ਦਾ ਅੱਜ ਜਿਹੜਾ ਤੁਸੀਂ ਪਿਆਜ਼ ਖਰੀਦਦੇ।
ਹਾਂਜੀ ਹਾਂਜੀ ਰਾਜੂ ਸਾਹਿਬ।
ਪਹਿਲਾਂ ਤੁਸੀਂ ਪਿਆਜ਼ ਦੀ ਜਿਹੜੀ ਕੁਆਲਿਟੀ ਮਿੱਤਰੋ ਚੈੱਕ ਕਰੋ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਇੱਕ।
ਅਠਾਨਵੇਂ ਇੱਕ ਸੌ ਪੰਜਾਹ ਬਾਹਠ ਚਾਰ ਸੌ ਇਕਿਆਸੀ।
ਲਓ ਜੀ, ਕਿਸੇ ਨੂੰ ਵੀ ਆਲੂ ਡਾਇਮੰਡ ਲਾਲ, ਠੀਕ ਹੈ, ਮਟਰ ਤੇ ਸੀਕਰ ਵਾਲਾ ਪਿਆਜ਼ ਚਾਹੀਦਾ ਤੇ ਬਾਈ ਹੋਰਾਂ ਨਾਲ ਸੰਪਰਕ ਕਰਦੇ,
ਕੱਲ ਡਾਇਮੰਡ ਆਲੂ ਆਇਆ ਸੀ, ਬਹੁਤ ਸਪੈਸ਼ਲ ਸੀਗਾ ਆਪਣੇ ਕੋਲ, ਤੁਹਾਨੂੰ ਦਿਖਾ ਦੇਣਾ ਤੁਹਾਨੂੰ।
ਠੀਕ ਹੈ ਜੀ। ਲੈ ਵੀ ਡਾਇਮੰਡ ਆਲੂ ਦੇਖਦੇ ਆ ਜਿਹੜਾ ਸਪੈਸ਼ਲ ਬਾਈ ਹੋਰਾਂ ਨੇ ਆਇਆ ਡਾਇਮੰਡ ਆਲੂ ਆਪਾਂ। ਅੱਛਾ ਜੀ, ਆਹ ਵਾਲਾ,
ਇਹ ਜ਼ਿਮੀਂਦਾਰ ਨੂੰ ਆਪਾਂ ਸਾਢੇ ਚਾਰ ਸੌ ਰੁਪਏ ਦੇ ਪੈਸੇ ਦਿੱਤੇ ਆ।
ਅੱਛਾ ਜੀ,
ਆਲੂ ਆ ਵੀਆਈਪੀ, ਮਿੱਠਾ ਮੀਟ, ਸਾਢੇ ਚਾਰ ਸੌ ਰੁਪਏ ਦੇ।
ਵੀਆਈਪੀ, ਠੀਕ ਹੈ, ਸਪੈਸ਼ਲ ਹੈ। ਇਹਦੀ ਬਾਈ ਖਾਸੀਅਤ ਕੀ ਹੈ ਫਿਰ?
ਇਹ ਡੈਮ ਇਹ ਨਾ ਤਾਂ ਮਿੱਠਾ ਬਣਦਾ, ਨਾ ਇਹ ਪਾਣੀ ਛੱਡਦਾ।
ਹਾਂ, ਨਾ ਪਾਣੀ ਛੱਡਦਾ।
ਹਾਂ, ਜਿਹਨੂੰ ਪਕੌੜੇ ਵਿਆਹ ਸ਼ਾਦੀਆਂ ਤੋਂ ਜੋ ਚਾਹੀਦਾ ਇਹੀ ਭਾਅ ਦੇ ਆ।
ਅੱਛਾ, ਵਿਆਹ ਸ਼ਾਦੀਆਂ ਵਾਲਾ ਆਹ ਚੱਕੋ ਚੱਕਣਾ, ਠੀਕ ਹੈ। ਡਾਇਮੰਡ ਆਲੂ, ਡਾਇਮੰਡ ਹੀ ਹੈ ਨਾ ਜੀ, ਡਾਇਮੰਡ।
ਹਾਂ, ਡੈਮ ਡੈਮ ਪਿਓਰ ਡੈਮ।
ਤੇ ਬਾਈ ਹੋਰਾਂ ਦਾ ਨੰਬਰ ਹੋਈ ਤੁਹਾਨੂੰ ਦੱਸਤਾ। ਤੇ ਆਹ ਵੇਲੋ ਪਿਆਜ਼ ਵੀ ਦੀ ਗੱਡੀ ਆ, ਸਾਰਾ ਭਰੇ ਪਏ ਖਜ਼ਾਨੇ।
ਉਹ ਬੱਤੀ ਰੁਪਏ ਕਿਲੋ ਜਿਹੜਾ ਮਰਜ਼ੀ।
ਇਹ ਭਾਫਨਗਰ ਦਾ ਜੀ, ਇਹ ਬੱਤੀ ਰੁਪਏ ਜੀ।
ਇਹ ਭਾਰਤ ਦਾ ਬੱਤੀ ਰੁਪਏ ਕਿਲੋ ਹੈ।
ਇਹ ਭਾਫਨਗਰ, ਇਹ ਕਿਹੜੀ ਸਾਈਡ ਭਾਫਨਗਰ ਆ ਗਈ?
ਇਹ ਪਾਰਾ ਇਹ ਆ ਜਾਂਦਾ ਯਾਰ ਐਮਪੀ ਚ ਪੈ ਜਾਂਦਾ।
ਅੱਛਾ, ਐਮਪੀ ਜਗ੍ਹਾ, ਠੀਕ ਹੈ ਬਾਬੂ ਜੀ। ਨੰਬਰ ਤੁਹਾਡਾ ਬਾਈ ਸਾਰਾ ਮੈਂ ਗਰੋਵਰ ਸਾਹਿਬ ਹੋਰਾਂ ਦਾ ਮੈਂ ਦੱਸਦਾ, ਤੇ ਤੁਸੀਂ ਬਾਈ ਪਿਆਜ਼ ਜਿਹੜਾ ਖਰੀਦ ਸਕਦੇ ਹੋ। ਇਧਰ ਗੱਡੀਆਂ ਜਿਹੜੀਆਂ ਲੱਗੀਆਂ ਪਈਆਂ ਬਾਈ, ਤੁਸੀਂ ਪਹਿਲਾਂ ਛੋਲੀਏ ਦੀ ਜਿਹੜੀ ਕੁਆਲਿਟੀ ਚੈੱਕ ਕਰੋ, ਠੀਕ ਹੈ। ਛੋਲੀਏ ਦੇ ਵਿੱਚ ਜਿਹੜੇ ਜਿਵੇਂ ਆਪਾਂ ਟਾਟਾਂ ਟਾਟਾਂ ਕਹਿੰਦੇ ਆ, ਦਾਣੇ ਭਰੇ ਭਰੇ ਪਏ ਆ ਦਾਣੇ ਬਾਈ। ਇਹ ਸਾਰਾ ਜਿਹੜਾ ਐਮਪੀ ਦਾ ਮੱਧ ਪ੍ਰਦੇਸ਼ ਤੋਂ ਮਾਲ ਆ ਰਿਹਾ ਇਹ ਬਾਈ, ਜਿਹੜਾ ਅੱਜ ਤੁਸੀਂ ਪੱਚੀ ਰੁਪਏ ਜਿਹੜਾ ਖਰੀਦ ਸਕਦੇ ਹੋ। ਬਾਈ ਮੋਬਾਈਲ ਨੰਬਰ ਦੱਸੋ ਇੱਕ ਵਾਰੀ। ਇੱਕ ਮਿੰਟ ਆਪ ਮਾਈਕ ਲਾ ਦਈਏ ਮਾੜਾ, ਖੜ ਜਾ ਖੜ ਜਾ। ਪੰਜਾਬੀ ਜੀ ਦੱਸੋ ਕਿਉਂਕਿ ਬੰਦੇ ਆਪਣੇ ਉਵੇਂ ਵੇਖਦੇ।
ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਜ਼ੀਰੋ ਨੌ ਸੌ ਤੀਹ ਜੀ, ਨੌ ਸੌ ਤੀਹ ਜੀ।
ਨੜਿਨਵੇਂ ਇੱਕ ਸੌ ਚਾਲੀ ਜ਼ੀਰੋ ਜ਼ੀਰੋ ਨੌ ਸੌ ਤੀਹ। ਲੈ ਬਾਈ ਹੋਰਾਂ ਤੋਂ ਨਾ ਬਾਈ, ਇਹ ਬਾਈ ਪੰਡ ਪੱਚੀ ਕਿਲੋ ਦੀ ਕਿ ਪੰਦਰਾਂ ਦੀ?
ਵੀਹ ਬਾਈ ਕਿਲੋ ਦੀ ਪੰਡ ਆ ਜੀ,
ਵੀਹ ਬਾਈ ਕਿਲੋ ਦੀ ਪੰਡ ਹੈ, ਮਿਲੂ ਬਾਈ ਪੰਡ ਦੇ ਹਿਸਾਬ ਨਾਲ ਨਾ, ਪਰਚੂਨ ਚ ਨਹੀਂ ਹਨਾ।
ਪੰਡ ਦੇ ਹਿਸਾਬ ਨਾਲ ਮਿਲਣਾ ਜੀ।
ਤੇ ਬਾਈ ਕਿਸੇ ਵੀ ਪਿੰਡ ਵਾਲੇ ਵੀਰ ਨੇ ਜੇ ਲੈਣਾ ਹੋਵੇ, ਵੀਡੀਓ ਦੇਖ ਰਿਹਾ ਤੇ ਬਾਈ ਕੋਲ ਫਰੀਦਕੋਟੋਂ ਆ ਕੇ ਅੱਜ ਅੱਜ ਦਾ ਰੇਟ ਹੈ, ਅੱਜ ਪੰਦਰਾਂ ਫਰਵਰੀ ਹੋ ਗਈ ਹੈ, ਤੇ ਬਾਈ ਪੱਚੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਜਿਹੜਾ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਜੀ,
ਮਿਹਰਬਾਨੀ ਵੀਰੇ।
ਓਕੇ।
ਪਾ ਭਰਾ ਦੇ ਨਾਲ
ਫਰੀਦਕੋਟ ਨਾ ਆਪਾਂ ਪਹਿਲਾਂ ਦਿਖਾ ਦੀ ਆੜਤ ਫਰੈਂਡਸ ਫਰੂਟ ਕੰਪਨੀ ਤੇ ਆਇਆ ਨਾ, ਤੇ ਬਾਈ ਛੋਟੀ ਉਮਰ ਦਾ ਨੌਜਵਾਨ ਜੰਗ ਏਜ ਦੇ ਵਿੱਚ ਬਾਈ।
ਟਿੰਡਾ ਪੰਦਰਾਂ ਰੁਪਏ ਕਿਲੋ, ਟਿੰਡਾ ਪੰਦਰਾਂ ਰੁਪਏ ਕਿਲੋ ਲਾਓ ਕੰਡੇ, ਟਿੰਡਾ ਪੰਦਰਾਂ ਰੁਪਏ ਕਿਲੋ।
ਹੋਰ ਭਰਾ ਕਿਵੇਂ ਸਿਹਤਾਂ ਜੀ?
ਭਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ? ਬਹੁਤ ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਹੋਰ ਪਰਿਵਾਰ ਠੀਕ ਆ ਬਾਈ? ਚਲੋ ਵਧੀਆ ਜੀ, ਹਮੇਸ਼ਾ ਵਧੀਆ ਰੱਖੇ। ਤੇ ਲੈ ਬਾਈ ਅੱਜ ਆ ਜਾ, ਦੇਖ ਲਈ ਫਿਰ ਕੱਲੀ ਕੱਲੀ ਚੀਜ਼ ਦਾ ਬਾਈ ਰੇਟ।
ਆ ਜਾਓ ਬਈ, ਆਪਾਂ ਉੱਥੋਂ ਸ਼ੁਰੂ ਕਰਦੇ ਹਾਂ।
ਹਾਂ, ਉਧਰੋਂ ਸ਼ੁਰੂ ਕਰ ਦਈਏ,
ਬਾਬੂ ਓਏ ਟਿੰਡੇ ਦੀ ਆਵਾਜ਼ ਮਾਰ ਪੰਦਰਾਂ ਰੁਪਏ।
ਮਿਰਚ ਤੋਂ ਸ਼ੁਰੂ ਕਰੀਏ, ਤੂੰ ਉਧਰ।
ਆਪਾਂ ਆਲੂ ਤੋਂ ਸ਼ੁਰੂ ਕਰੀਏ, ਆਲੂ ਤੋਂ ਸ਼ੁਰੂ ਕਰੀਏ ਆਪਾਂ।
ਹਾਂ, ਆਲੂ ਤੋਂ ਸ਼ੁਰੂ ਕਰ ਦੇ, ਉਧਰ ਹੋ ਜਾ। ਲੈ ਵੀ ਆਹ ਗੱਲ ਹੁਣ ਸੁਣਨ ਵਾਲੀ ਆ, ਠੀਕ ਆ। ਤੇ ਬਾਈ ਦਾ ਨੰਬਰ ਤੁਸੀਂ ਪਹਿਲਾਂ ਨੋਟ ਕਰ ਲਓ, ਸੱਤਰ ਅੱਠ ਛਿਆਸੀ ਦਸ ਇੱਕ ਸੌ ਤਿਰਾਸੀ ਨੰਬਰ ਹੀ ਹੈ ਨਾ?
ਹਾਂਜੀ ਬਾਈ ਜੀ,
ਠੀਕ ਹੈ ਜੀ। ਲੈ ਵੀ ਆਲੂ ਦੀ ਕਿਸਮ ਦੱਸੀ ਕਿਹੜਾ ਆ ਗਿਆ
ਇਹ ਆਲੂ ਹੈ ਤਾਂ ਇਹ ਲੋਕਲ ਫਿਰੋਜ਼ਪੁਰ ਵਾਲਾ ਆਲੂ ਹੈ। ਇਹ ਆਲੂ ਹੁਣ ਪੱਕ ਚੁੱਕਾ।
ਲੋਕਲ? ਇਹ ਬਾਈ ਡਾਇਮੰਡ ਹੈ?
ਇਹ ਡਾਇਮੰਡ ਨਹੀਂ ਕੁਆਲਿਟੀ ਕਹਿ ਸਕਦੇ ਨੂੰ ਆਪਾਂ ਜੀ, ਡਾਇਮੰਡ ਨਹੀਂ ਹੈਗੀ ਇਹ।
ਅੱਛਾ, ਡਾਇਮੰਡ ਨਹੀਂ ਕਹਿ ਸਕਦੇ, ਠੀਕ ਹੈ।
ਹਾਂ
ਇਹ ਬਾਈ ਹੋਰ ਫਿਰ ਕੁਆਲਿਟੀ ਕਿਹੜੀ ਹੈ ਇਹ? ਇਹ ਧੋਤਾ ਤਾਂ ਨਹੀਂ ਆਲੂ, ਮਿੱਟੀ ਵਾਲਾ ਹੀ ਹੈ ਨਾ?
ਨਹੀਂ ਬਾਈ ਜੀ, ਇਹ ਮਿੱਟੀ ਵਾਲਾ ਆਲੂ ਹੈ। ਇਹ ਆਲੂ ਨਾ ਹੁਣ ਪੱਕ ਚੁੱਕਾ।
ਅੱਛਾ, ਪੱਕ ਚੁੱਕਿਆ।
ਪਹਿਲਾਂ ਆਲੂ ਕੱਚਾ ਹੁੰਦਾ ਸੀਗਾ, ਇਹ ਹੁਣ ਸਟੋਰ ਵਾਲਾ ਆਲੂ ਸ਼ੁਰੂ ਹੋ ਚੁੱਕਾ।
ਹਾਂ,
ਇਹ ਇਹ ਆਲੂ ਹੁਣ ਸਟੋਰ ਹੋਣਗੇ, ਉਹ ਵਾਲੇ ਆਲੂ ਨੇ।
ਓਕੇ, ਠੀਕ ਹੈ ਜੀ,
ਇਹਦਾ ਰੇਟ ਚੱਲ ਰਿਹਾ ਸਾਢੇ ਤਿੰਨ ਸੌ, ਸਵਾ ਤਿੰਨ ਸੌ, ਤਿੰਨ ਸੌ ਤੀਹ ਰੁਪਏ ਗੱਟਾ।
ਠੀਕ ਹੈ। ਲੈ ਬਾਈ ਕੋਈ ਵੀ ਵੀਡੀਓ ਵੇਖ ਕੇ ਆਉਂਦਾ, ਰੇਟ ਆਪਣਾ ਇਹੀ ਹੋਣਾ ਚਾਹੀਦਾ, ਠੀਕ ਆ।
ਹਾਂ ਬਿਲਕੁਲ ਬਿਲਕੁਲ ਸੇਮ ਸੇਮ ਰੇਟ ਹੈ ਬਾਈ ਜੀ।
ਹਾਂ, ਤੇ ਲਓ ਜੀ ਅੱਜ ਆਪਾਂ ਮਿਰਚ ਦਾ ਰੇਟ ਦੱਸ ਗਏ। ਲੈ ਮਿਰਚ ਦੀਆਂ ਬਾਈ ਕੋਲ ਤਿੰਨ, ਬਾਪੂ ਇੱਧਰ ਹੋਏ ਮਾੜਾ।
ਮਿਰਚ ਦੀਆਂ ਘੱਟੋ ਘੱਟ ਆਪਣੇ ਕੋਲ ਚਾਰ ਕਿਸਮਾਂ ਵੀਰੇ।
ਅੱਛਾ, ਚਾਰ ਕਿਸਮਾਂ ਮਿਰਚ।
ਹਾਂ, ਇਹ ਸਤਾਰਾਂ ਮਿਰਚ ਵੱਜਦੀ ਹੈ ਜੀ, ਇਹ ਸਤਾਰਾਂ ਮਿਰਚ ਹੁੰਦੀ ਆ।
ਇਸ ਮਿਰਚ ਦਾ ਕੀ ਰੇਟ? ਸਤਾਰਾਂ ਮਿਰਚ। ਅੱਛਾ,
ਇਹ ਨਾ ਮੋਟੀ ਜਾਂਦੀ ਨਾ ਬਰੀਕ ਜਾਂਦੀ ਆ।
ਨਾ ਮੋਟੀ ਦਾ ਨਾ।
ਇਹਦਾ ਰੇਟ ਆ ਪੱਚੀ ਰੁਪਏ ਕਿਲੋ ਜੀ।
ਇਹਦਾ ਰੇਟ ਅੱਜ ਹੋਲਸੇਲ ਦਾ ਪੱਚੀ ਰੁਪਏ ਕਿਲੋ।
ਠੀਕ ਹੈ ਜੀ। ਹਾਂ, ਇਹ ਪਕੌੜਾ ਮਿਰਚ ਹੁੰਦੀ ਬਾਈ ਜੀ।
ਆਹ ਮਿਰਚ ਬਾਈ ਕਿਹੜੇ ਕੰਮ ਨੂੰ? ਇਹਨੂੰ ਪਕੌੜਾ ਮਿਰਚ ਕਹਿ ਦਿੰਦੇ, ਠੀਕ ਹੈ ਜੀ।
ਹਾਂ, ਪਕੌੜਾ ਮਿਰਚ ਹੁੰਦੀ ਆ। ਇਹਦਾ ਰੇਟ ਹੈਗਾ ਪੱਚੀ ਤੋਂ ਤੀਹ ਰੁਪਏ ਕਿਲੋ ਜੀ।
ਇਹਦਾ ਪੱਚੀ ਤੋਂ ਤੀਹ ਰੁਪਏ।
ਹਾਂਜੀ, ਸ਼ਿਮਲਾ ਮਿਰਚ ਵੀਹ ਤੋਂ ਬਾਈ ਰੁਪਏ ਕਿਲੋ ਜੀ।
ਇੱਧਰ ਆ ਗਈ ਮਿੱਤਰੋ ਸ਼ਿਮਲਾ ਮਿਰਚ, ਇਹਦਾ ਵੀਹ ਤੋਂ ਬਾਈ ਰੁਪਏ ਕਿਲੋ ਜਿਹੜਾ ਰੇਟ ਚੱਲ, ਹੱਦ ਪੱਚੀ, ਠੀਕ ਹੈ ਜੀ।
ਬਾਈ ਹੱਦ ਪੱਚੀ ਰੁਪਏ ਕਿਲੋ ਜੀ। ਹੂੰ, ਇਹ ਓਮੇਗਾ ਮਿਰਚ ਹੈ ਜੀ ਅਚਾਰ ਵਾਲੀ।
ਆ ਅੱਛਾ, ਇਹ ਮੈਗਾ ਮਿਰਚ ਉਹਦੇ ਆਪਾਂ ਮੈਗਾ ਮੈਗਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਉਹਦੇ ਆਪਣੇ, ਹਾਂ ਆਪਣੀ ਓਮੇਗਾ ਮਿਰਚ। ਹਾਂ, ਇਹ ਆਪਣੀ ਗੱਲ ਹੋਈ ਸੀ ਉਹਦੇ।
ਉਸ ਤੋਂ ਬਾਅਦ ਆ ਗਿਆ ਚੈਨ ਵਾਲਾ ਖੀਰਾ ਆ ਗਿਆ ਜੀ।
ਇਹਦਾ ਪੰਦਰਾਂ ਰੁਪਏ।
ਚੈਨ ਵਾਲੇ ਖੀਰੇ ਦਾ ਕੀ ਰੇਟ ਆ ਜੀ?
ਇਹ ਚਾਈਨਾ ਖੀਰਾ ਨਹੀਂ ਬਾਈ ਜੀ, ਇਹ ਦੇਸੀ ਖੀਰਾ ਜੀ।
ਨਹੀਂ, ਇਹ ਪਰ ਬੀ ਵਾਲਾ ਜੀ ਹੈ ਨਾ? ਅੱਛਾ, ਦੇਸੀ ਖੀਰਾ।
ਹਾਂ, ਇਹਦਾ ਬਾਰਾਂ ਤੇਰਾਂ ਬਾਰਾਂ ਤੇਰਾਂ ਰੁਪਏ ਕਿਲੋ।
ਇਹ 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 ਕਿਹੜੀ ਸਾਈਡ ਦਾ ਖੀਰਾ?
ਇਹ ਸਰ ਗੁਜਰਾਤ ਹੀ ਹੈ ਜੀ।
ਇਹ ਗੁਜਰਾਤ ਦਾ ਮਾਲ, ਇਹਦੇ ਵਿੱਚ ਬਈ ਬੀ ਹੋਣਗੇ ਨਾ।
ਹਾਂਜੀ ਹਾਂਜੀ, ਆਹ ਬੀ ਵਾਲਾ ਹੁੰਦਾ ਜੀ।
ਇੱਧਰ ਆ ਗਈ ਚੁਕੰਦਰ, ਇਹਦਾ ਕੀ ਰੇਟ ਅੱਜ?
ਚੁਕੰਦਰ ਜੀ, ਇਹ ਬਾਈ ਜੀ ਵੀਹ ਕੁ ਰੁਪਏ ਵਿਕਦੀ ਹੈ ਜੀ।
ਇਹਦਾ ਰੇਟ ਹੈਗਾ ਵੀਹ ਰੁਪਏ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆਪਣੀ ਛੱਲੀ ਆ ਗਈ ਸਵੀਟ ਕਾਰਨ।
ਸਵੀਟ ਕੋਰਨ ਜੀ
ਸਵੀਟ ਕਾਰਨ ਦਾ ਕੀ ਰੇਟ ਆ ਜੀ ਅੱਜ?
ਬਾਈ ਜੀ, ਜਿਵੇਂ ਦੀ ਕੁਆਲਿਟੀ ਹੋਵੇ ਦਾ ਮੁੱਲ।
ਉਵੇਂ ਦਾ ਮੁੱਲ ਆ, ਠੀਕ ਹੈ ਜੀ, ਠੀਕ ਹੈ।
ਚੰਗੀ ਤੀਹ ਰੁਪਏ ਕਿਲੋ ਵਿਕਦੀ ਹੈ ਜੀ।
ਆ ਵੀ ਖੀਰਾ ਹੀ ਆ, ਇਹ ਕਿਹੜੀ ਕਿਸਮ ਆ ਯਾਰ?
ਇਹ ਹੀ ਖੀਰਾ, ਇਹ ਇਹ ਹਾਈਬ੍ਰਿਡ ਹੈ, ਹਾਈਬ੍ਰਿਡ ਵੀਹ ਵਾਲਾ ਖੀਰਾ।
ਅੱਛਾ, ਇਹ ਹਾਈਬ੍ਰਿਡ ਬੀ ਹੈਗਾ ਇਹ ਚ ਬੀ ਵਾਲਾ। ਇਹਦਾ ਕੀ ਰੇਟ ਆ ਜੀ?
ਠੀਕ ਹੈ, ਇਹ ਵੀ ਬਾਰਾਂ ਤੇਰਾਂ ਰੁਪਏ
ਓਏ ਵੈਸੇ ਖੀਰਾ ਆਪਣੀ ਸਿਹਤ ਸਿਹਤ ਲਈ ਕਿਹੜਾ ਖਾਣਾ ਚਾਹੀਦਾ ਯਾਰ, ਵੀ ਚੈਨ ਵਾਲਾ ਕਿ ਦੇਸੀ?
ਦੇਸੀ ਦੇਸੀ ਖੀਰਾ ਆਪਣੇ ਪੰਜਾਬ ਦਾ ਰੰਗ ਪੀਲਾ ਜਿਹਾ ਖੀਰਾ ਹੁੰਦਾ ਨਾ, ਬੜਾ ਵਧੀਆ।
ਅੱਛਾ, ਵੀ ਜੇ ਬੀਬੂ ਯਾਰ ਕੱਢ ਦਿਓ, ਕੱਲਾ ਗੁੱਦਾ ਜਿਹਾ ਖਾ ਲਓ ਉਹਦਾ ਹਨਾ, ਠੀਕ ਆ ਜੀ।
ਹਾਂ ਹਾਂ, ਗੁੱਦਾ ਖਾ ਲੇ ਬੰਦਾ, ਵਧੀਆ ਹੁੰਦਾ ਬਾਈ ਜੀ।
ਤੇ ਲਓ ਜੀ ਇੱਧਰ ਪਏ ਆ ਟਿੰਡੇ, ਚੱਪਣ ਟਿੰਡੇ ਪਏ ਆ ਬਈ।
ਤੇਰਾਂ
ਕੁਆਲਿਟੀ ਤੁਸੀਂ ਮਿੱਤਰੋ ਚੈੱਕ ਕਰੋ, ਠੀਕ ਹੈ। ਟਿੰਡੇ ਦੀ ਪਹਿਲਾਂ ਕੁਆਲਿਟੀ ਚੈੱਕ ਕਰੋ।
ਕੁਆਲਿਟੀ ਚੈੱਕ ਕਰੋ ਬਾਈ ਟਿੰਡੇ ਦੀ ਪਹਿਲਾਂ।
ਲੈ ਬਈ, ਲੈ ਬਈ ਟਿੰਡੇ ਦਾ ਰੇਟ ਕੀ ਹੋ ਗਿਆ?
ਟਿੰਡਾ ਬਾਈ ਜੀ ਦੇਖੋ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਟਿੰਡਾ ਰੇਟ ਸੀ ਵੀਹ ਰੁਪਏ ਕਿਲੋ।
ਠੀਕ ਆ,
ਹੁਣ ਟਿੰਡੇ ਦੀ ਆਮਦ ਹੋ ਗਈ ਜ਼ਿਆਦੇ, ਟਿੰਡੇ ਦਾ ਰੇਟ ਰਹਿ ਗਿਆ ਪੰਦਰਾਂ ਰੁਪਏ ਕਿਲੋ, ਤੇਰਾਂ ਰੁਪਏ ਕਿਲੋ, ਬਾਰਾਂ ਰੁਪਏ ਕਿਲੋ।
ਜਿਆਦੇ ਸਿਰਫ ਹੀ ਬਹੁਤ ਘੱਟ ਗਿਆ ਰੇਟ ਯਾਰ, ਉਵੇਂ ਦਾ ਮੁੱਲ ਹੈ।
ਜਿਵੇਂ ਦੀ ਕੁਆਲਿਟੀ ਉਵੇਂ ਦਾ ਮੁੱਲ ਜੀ, ਉਵੇਂ ਦਾ ਮੁੱਲ ਆ ਬਾਈ ਜੀ।
ਤੇ ਮਟਰ ਵੀ ਆਪਣੇ ਕੋਲ ਹੈਗਾ?
ਮਟਰ ਬਾਈ ਜੀ ਆਪਣੇ ਕੋਲ ਵੇਚ ਚੁੱਕਾ।
ਅੱਛਾ, ਉਹ ਵੇਖ ਚੁੱਕੇ, ਚੱਲ ਆਪਾਂ ਰੇਟ ਕਨਫਰਮ ਕਰਾ ਦਈਏ ਦਰਸ਼ਕਾਂ ਨੂੰ।
ਹਾਂ, ਮਟਰ ਬਾਈ ਜੀ ਆ ਤੁਸੀਂ ਮੰਨ ਕੇ ਚੱਲੋ ਵੀਹ ਬਾਈ ਰੁਪਏ ਕਿਲੋ ਵਿਕਿਆ ਜੀ, ਮੰਨ ਕੇ ਵੀਹ ਰੁਪਏ ਮੰਨ ਕੇ ਚੱਲੋ, ਬਾਈ ਰੁਪਏ ਬਾਜ਼ਾਰ ਨਹੀਂ ਹੈਗਾ ਜੀ।
ਅੱਛਾ, ਵੀਹ ਬਾਈ ਰੁਪਏ। ਇਹ ਫਿਰੋਜ਼ਪੁਰ ਵਾਲਾ ਹੀ ਆ,
ਇਹ ਫਿਰੋਜ਼ਪੁਰ ਵਾਲਾ ਵੀਹ ਰੁਪਏ ਮੰਨ ਕੇ ਚੱਲੋ ਜੀ।
ਵੀਹ ਰੁਪਏ ਮੰਨ ਕੇ ਚੱਲੋ।
ਹਾਂਜੀ ਹਾਂਜੀ,
ਇੱਧਰ ਬਾਈ ਤੁਸੀਂ ਨਾ ਟਮਾਟਰ ਦੀ ਪਹਿਲਾਂ ਕੁਆਲਿਟੀ ਚੈੱਕ ਕਰੋ, ਠੀਕ ਆ? ਟਮਾਟਰ ਦੀ ਜਿਹੜੀ ਕੁਆਲਿਟੀ ਚੈੱਕ ਕਰੋ, ਠੀਕ ਆ?
ਪਰਲਾ ਪੰਦਰਾਂ ਰੁਪਏ ਲਾ ਦੂੰਗਾ
ਪੂਰਾ ਜਿਹੜਾ ਕਰੜਾ। ਇਹਦਾ ਬਾਈ ਕੀ ਰੇਟ ਹੋ ਗਿਆ ਟਮਾਟਰ ਦਾ ਅੱਜ?
ਬਾਈ ਜੀ। ਦੇਖੋ, ਚੰਗੀਆਂ ਕੁਆਲਿਟੀਆਂ ਜਿਹੜੀਆਂ ਟੌਪ ਕੁਆਲਿਟੀਆਂ ਸੀ ਉਹ ਵਿਕੀਆਂ ਚੌਦਾਂ, ਤੇਰਾਂ, ਪੰਦਰਾਂ ਰੁਪਏ ਕਿਲੋ, ਠੀਕ ਹੈ।
ਠੀਕ ਆ, ਹਾਂ ਠੀਕ ਆ,
ਐਵਰੇਜ ਮਾਲ ਬਾਰਾਂ ਰੁਪਏ ਕਿਲੋ ਵਿਕਿਆ ਜੀ।
ਐਵਰੇਜ ਬਾਰਾਂ ਰੁਪਏ। ਆਪਣੀ ਆ ਗਈ ਇੱਧਰ ਬੈਂਗ, ਸਾਰਾ ਮਾਲ ਦਸ ਰੁਪਏ ਕਿਲੋ ਲੈ।
ਇਹ ਦਸ ਇਹ ਦਸ ਰੁਪਏ ਕਿਲੋ ਜੀ, ਦਸ ਰੁਪਏ। ਹਾਂ, ਜਿਵੇਂ ਦੀ ਕੁਆਲਿਟੀ ਉਵੇਂ ਦਾ ਮੁੱਲ ਜੀ।
ਹਾਂ, ਚੰਗੀ ਦਾ ਕੋਈ ਚੰਗੀ ਪੰਦਰਾਂ ਰੁਪਏ ਕਿਲੋ ਵੇਗੀ ਹੈ, ਠੀਕ ਹੈ।
ਚੰਗੀ ਚੰਗੇ ਵਿਕੀ ਪੰਦਰਾਂ ਰੁਪਏ ਕਿਲੋ ਜੀ। ਹਾਂਜੀ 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 ਹਾਂਜੀ।
ਹੋਰ ਆਪਣੇ ਕੋਲੇ ਕਿਹੜੀ ਵੈਰਾਈਟੀ?
ਬਸ ਬਾਈ ਜੀ, ਆਪਣੇ ਕੋਲ ਅਦਕਰ ਮੰਨ ਕੇ ਚੱਲੋ ਪੰਤਾਲੀ ਰੇਟ, ਪੰਤਾਲੀ ਰੁਪਏ, ਪੰਤਾਲੀ ਰੁਪਏ ਕਿਲੋ।
ਅਦਰਕ ਰਹਿ ਗਿਆ ਜੀ, ਅਦਰਕ। ਅੱਛਾ, ਅਦਰਕ ਪੰਜੇ ਵਾਲਾ ਪੰਤਾਲੀ, ਇਹ ਗਿੱਲਾ ਕਿ ਸੁੱਕਾ ਆ?
ਇਹ ਵੀਰੇ ਸੁੱਕਾ ਹੀ ਹੁੰਦਾ, ਸੁੱਕਾ ਹੀ ਹੁੰਦਾ, ਨਵਾਂ ਨਹੀਂ ਹੈਗਾ।
ਸੁੱਕਾ ਹੀ ਹੁੰਦਾ। ਤੇ ਲੈ ਭਰਾ, ਆਪਾਂ ਇੱਕ ਦੋ ਗੱਲਾਂ ਬਾਤਾਂ ਹੋਰ ਕਰੀਏ। ਮੇਰੇ ਹਿਸਾਬ ਨਾਲ ਤੁਹਾਡੀ ਏਜ ਤੀਹ ਸਾਲ ਹੋਊਗੀ ਨਾ, ਬੱਤੀ ਸਾਲ ਤਾਂ ਆਪਾਂ ਬਰਾਬਰ ਜਿਹੇ ਆ।
ਮੇਰੀ ਬੱਤੀ ਕੁ ਸਾਲ ਉਮਰ ਹੈ ਜੀ। ਹਾਂਜੀ ਹਾਂਜੀ
ਬਾਈ ਕੋਈ ਵੀ ਜਦੋਂ ਆਪਾਂ ਕੰਮ ਸ਼ੁਰੂ ਕਰਦੇ ਲੱਤਾਂ ਬਹੁਤ ਖਿੱਚਦੇ ਹੁੰਦੇ ਆ ਨਾ ਬਾਈ, ਤੇਰੀਆਂ ਵੀ ਖਿੱਚੀਆਂ ਗਏ ਨੇ ਬਾਈ, ਕਿੱਧਰ ਤੂੰ ਸਬਜ਼ੀ ਵਾਲੇ ਕੰਮ 'ਚ ਪੈ ਗਿਆ, ਕਿੱਧਰ ਐਵੇਂ ਕਰਦੇ ਹੁੰਦੇ ਯਾਰ ਹਨਾ।
ਬਾਈ ਜੀ, ਗੱਲ ਪਤਾ ਕੀ ਹੈ ਜੀ, ਸਾਡਾ ਸ਼ੁਰੂ ਤੋਂ ਕੰਮ ਸਬਜ਼ੀ ਦਾ ਸੀਗਾ।
ਤੁਹਾਡਾ ਕੰਮ ਹੀ ਸ਼ੁਰੂ ਸਬਜ਼ੀ ਦਾ।
ਪਹਿਲਾਂ ਸਾਡੇ ਚਾਚਾ ਜੀ ਕੰਮ ਕਰਦੇ ਸੀ ਸਬਜ਼ੀ ਦਾ, ਫਿਰ ਅਸੀਂ ਉਹਨਾਂ ਤੋਂ ਕੰਮ ਸਿੱਖਿਆ, ਫਿਰ ਵੱਡੇ ਭਾਈ ਸਾਹਿਬ ਨਾਲ ਕੰਮ ਕੀਤਾ ਜੀ।
ਅੱਛਾ ਠੀਕ ਹੈ ਜੀ। ਹਾਂ,
ਹੁਣ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆੜ੍ਹਤ ਕੀਤੇ ਨੂੰ।
ਤਿੰਨ ਸਾਲ ਹੋ ਗਏ ਅੜਤ ਜੀ।
ਵਧੀਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਤੇ ਬਾਈ ਕਿਸੇ ਵੀ ਕਿਸਾਨ ਵੀਰ ਨੇ ਮਾਲ ਲੈ ਕੇ ਆਉਣਾ ਹੋਵੇ ਤੇ ਖਰੀਦ ਲਓਗੇ ਨਾ?
ਹਾਂ ਹਾਂ, welcome. ਖਰੀਦ ਅਸੀਂ ਖਰੀਦਦੇ ਨਹੀਂ ਜੀ, ਆਪਦੀ ਆੜ੍ਹਤ ਕੱਟਦੇ ਆ, ਜੋ ਪੈਸੇ ਜੋ ਪੈਸੇ ਵੱਟੇ ਕਿਸਾਨ ਨੂੰ ਫੜਾ ਦਿੰਦੇ ਆ।
ਅੱਛਾ, ਆੜਤ ਕੱਟ ਕੇ ਵੀ ਆੜਤ ਕੱਟ ਕੇ ਆਪਦੀ, ਉਹ ਤਾਂ ਸਿੱਧਾ ਹਿਸਾਬ ਆ ਵੀ ਆਪਣੇ ਜ਼ਿਮੀਂਦਾਰਾਂ ਨੇ ਵੀ ਕਣਕ ਝੋਨੇ ਦੇ ਜਿਵੇਂ ਗੱਟੇ ਦੇ ਹਿਸਾਬ ਨਾਲ ਆੜਤ, ਹਾਂ ਵੀ ਜੋ ਚੱਲਦੀ ਆ।
ਆਪਦੀ ਆੜ੍ਹਤ ਕੱਟ, ਜੋ ਵੀ ਸਾਡੀ ਜਾਇਜ਼ ਬਣਦੀ ਹੈ। ਹਾਂਜੀ ਬਾਈ, ਜੋ ਜਾਇਜ਼ ਬਣਦੀ ਆ, ਜੋ ਮਤਲਬ ਕਿ ਹਿਸਾਬ ਨਾਲ ਬਣਦੀ।
ਬਾਕੀ ਯਾਰ ਜਿਹਨੇ ਜਿਹਨੇ ਕੰਮ ਕਰਨਾ ਉਹਨੂੰ ਪਤਾ ਹੀ ਆ ਵੀ ਕਿਵੇਂ ਆੜਤ ਦਾ ਕੰਮ।
ਹਾਂਜੀ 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 ਹਾਂਜੀ।
ਤੇ ਲਓ ਜੀ, ਨੰਬਰ ਤੁਹਾਨੂੰ ਦੁਬਾਰਾ ਫੇਰ ਨੋਟ ਕਰਾ ਦੇਣਾ ਜ਼ੂਮ ਕਰਕੇ ਜੀ।
ਟਮਾਟਰ ਵੀ, ਟਮਾਟਰ ਲੈ ਜਾਓ ਬਾਰਾਂ ਰੁਪਏ ਕਿਲੋ, ਬਾਰਾਂ ਰੁਪਏ ਕਿਲੋ, ਬਾਰਾਂ।
ਨੰਬਰ ਤੁਸੀਂ ਨੋਟ ਕਰੋ ਅਠੱਤਰ ਅੱਠ ਇਕਿਆਸੀ ਦਸ ਇੱਕ ਸੌ ਤਿਰਾਸੀ। ਫਰੈਂਡ ਫਰੂਟ ਕੰਪਨੀ ਦੇ ਬਾਈ ਖੜੇ ਆ। ਕੱਲੀ ਕੱਲੀ ਚੀਜ਼ ਦਾ ਬਾਈ ਜੀ ਰੇਟ ਆਪਾਂ ਗਿਣਾਤਾ। ਤੇ ਬਹੁਤ ਬਹੁਤ ਧੰਨਵਾਦ ਭਰਾ, ਸ਼ੁਕਰੀਆ।
ਬਾਈ ਜੀ ਚਾਹ ਪੀਓਗੇ?
ਨਾ ਬਸ ਬਾਈ ਮਿਹਰਬਾਨੀ।
ਹੈ ਠੀਕ ਹੈ ਬਾਈ ਜੀ।
ਉਹ ਕਿਉਂਕਿ ਭਰਾ ਤੋਂ ਬਹੁਤ ਜਿਹੜਾ ਪਿਆਰ ਮਿਲਿਆ ਆਪਾਂ ਨੂੰ ਹਨਾ।
ਬਾਈ ਜੀ।
ਤੇ ਬਾਈ ਤੋਂ ਜਰੂਰ ਜਿਹੜਾ ਸਮਾਨ ਬਾਈ ਖਰੀਦਿਓ, ਠੀਕ ਹੈ। ਜੇ ਕਿਸੇ ਨੇ ਲੈ ਕੇ ਆਉਣਾ ਤੇ ਆੜ੍ਹਤ ਬਾਈ ਦੇਣੀ ਪੈਂਦੀ ਹੁੰਦੀ, ਆੜ੍ਹਤ ਕੱਟ ਕੇ ਬਾਈ ਜੀ ਜਾਂ ਜਿਹੜਾ ਜ਼ਿਮੀਦਾਰ ਨੂੰ ਉਹਦਾ ਬਣਦਾ ਜਿਹੜਾ ਪੈਸਾ ਮਿਲ ਜਾਣਾ ਨਾ। ਠੀਕ ਆ ਭਰਾ, ਧੰਨਵਾਦ ਜੀ ਬਹੁਤ ਬਹੁਤ। ਸੂੰਗਰੇ ਦੀ ਗੁੱਟੀ ਦਾ ਕੀ ਰੇਟ ਹੋ ਗਿਆ ਜੀ? ਤੀਹਾਂ ਦੀਆਂ ਬਾਈ ਪੰਜ ਖਰੀਦ ਸਕਦੇ ਹੋ ਜੀ, ਤੀਹਾਂ ਦੀਆਂ ਜਿਹੜੀਆਂ ਪੰਜ ਖਰੀਦ ਸਕਦੇ ਹੋ। ਹੋਰ ਆਪਣੇ ਕੋਲੇ ਆਹ ਹੀ ਬਸ ਜਿਹੜਾ ਦੱਸ ਰਹੇ। ਧਨੀਆ ਕੀ ਰੇਟ ਹੈ? ਅੱਛਾ, ਤੀਹਾਂ ਦੀਆਂ ਪੰਜ ਕਰ ਦਿੱਤੀਆਂ, ਠੀਕ। ਕਰੇਲਾ ਇਹ ਪੰਜਾਹ ਤੋਂ ਪੰਤਾਲੀ ਰੁਪਏ ਅੱਜ ਚੱਲੀ ਜਾਂਦਾ, ਪੰਜਾਹ ਤੋਂ ਪੰਤਾਲੀ ਰੁਪਏ ਦਾ ਜਿਹੜਾ ਬਾਈ ਰੇਟ ਅੱਜ ਕਰੇਲੇ ਦਾ ਰੇਟ ਹੈ, ਠੀਕ ਹੈ। ਹੋਰ ਆਪਣੀਆਂ ਇੱਕ ਦੋ ਵੈਰਾਈਟੀਆਂ, ਜਿਹੜਾ ਪਿਆਜ਼ ਵੀ ਹੋ ਗਿਆ, ਠੀਕ ਹੈ। ਮੇਨ ਜਿਹੜੀ ਜਿਹੜੀ ਆਈਟਮ ਆ ਪਿਆਜ਼ ਦੀ ਵੀ ਹੋ ਗਈ ਹੈ। ਤੇ ਬਾਕੀ ਜਿਹੜੇ ਆਲੂ ਵੀ ਆਪਾਂ ਡਾਇਮੰਡ ਦਾ ਤੁਹਾਨੂੰ ਰੇਟ ਦੱਸਤਾ। ਤੇ ਬਾਈ ਅੱਗੇ ਜਿਹੜਾ ਆਪਾਂ ਗੱਲਬਾਤ ਹੋਰ ਇੱਕ ਦੋ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਮੇਰੇ ਖਿਆਲ ਨਾਲ ਰਹਿੰਦੀਆਂ, ਉਹਦਾ ਵੀ ਜਿਹੜਾ ਆਪਾਂ ਰੇਟ ਬਾਈ ਕਨਫਰਮ ਕਰ ਲਈਏ, ਠੀਕ ਹੈ ਜੀ। ਤੇ ਕੀ ਕੀ ਰੇਟ ਚੱਲੀ ਜਾਂਦਾ ਇੱਥੇ ਰੇਟ ਬਾਈ ਪੁੱਛਾਂਗੇ, ਪਰਚੂਨ ਮਾਲ ਦਾ ਜਿਹੜਾ ਰੇਟ ਕੀ ਚੱਲਦਾ ਪਿਆ।
ਲਸਣ ਦਾ ਰੇਟ ਹੈ ਸੌ ਰੁਪਏ ਤੇ ਜਿਹੜਾ ਬਾਈ ਖਰਚਾ ਉੱਪਰ ਆ, ਠੀਕ ਆ। ਤੁਸੀਂ ਲਸਣ ਦੀ ਜਿਹੜੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਲਸਣ ਅੱਜ ਅੱਸੀ ਰੁਪਏ ਤੇ ਜਿਹੜਾ ਖਰਚਾ ਬਾਈ ਉੱਪਰ ਪੈ ਰਿਹਾ। ਮਿੱਤਰੋ ਹੋਲਸੇਲ ਦੇ ਰੇਟ ਦਾ ਬਾਈ ਮਿੱਤਰੋ ਜਿਹੜੇ ਜਾਣ ਲਏ ਆਪਾਂ, ਤੇ ਹੁਣ ਬਾਈ ਇੱਕ ਦੋ ਦੁਕਾਨਾਂ ਤੋਂ ਨਾ ਜਿਹੜਾ ਪਰਚੂਨ 'ਚ ਰੇਟ ਕੀ ਚੱਲਦਾ ਪਿਆ, ਪਰਚੂਨ ਦਾ ਰੇਟ ਵੀ ਬਾਈ ਆਪਾਂ ਐਡ ਕਰਦੇ ਹੁੰਨੇ ਆ, ਪਰਚੂਨ ਦਾ ਰੇਟ ਵੀ ਜਿਹੜਾ ਬਾਈ ਪੁੱਛ ਲਈਏ ਪਰਚੂਨ ਦੇ ਵਿੱਚ ਬਾਈ ਅੱਜ ਜਿਹੜਾ ਰੇਟ ਕੀ ਚੱਲਦਾ ਪਿਆ, ਠੀਕ ਆ ਜੀ। ਗਾਜਰ ਦਾ ਕੀ ਰੇਟ ਕਰਦਾ ਪਰਚੂਨ ਦੇ ਵਿੱਚ?
ਦਸ ਰੁਪਏ ਕਿਲੋ ਸਰ।
ਗਾਜਰ ਦਸ ਰੁਪਏ ਤੇ ਬਾਈ ਲਾਲ ਟਮਾਟਰ ਦਾ ਕੀ ਰੇਟ ਹੋ ਗਿਆ?
ਕਿਲੋ ਵੀਰੇ ਵੀਹ ਰੁਪਏ ਦਾ, ਜਦੋਂ ਕੋਈ ਪੰਜ ਕਿਲੋ ਪਾਉਂਦਾ ਅੱਸੀ ਰੁਪਏ ਦੇ ਜੀ।
ਅੱਛਾ, ਪੰਜ ਕਿਲੋ ਪਾਉਂਦਾ ਅੱਸੀ ਰੁਪਏ, ਠੀਕ ਹੈ। ਉਦੋਂ ਬਾਅਦ ਆਪਣੇ ਕੋਲੇ ਹੋਰ ਵੈਰਾਈਟੀ ਅੱਜ ਕਿਵੇਂ ਥੋੜਾ ਰੱਖੀ ਬੈਠਾ ਮਾਲ ਯਾਰ। ਅਦਰਕ ਦਾ ਕੀ ਰੇਟ ਹੋ ਗਿਆ?
ਅਦਰਕ ਪੰਜਾਹ ਰੁਪਏ ਕਿਲੋ ਜੀ।
ਅੱਛਾ, ਅਦਰਕ ਪੰਜਾਹ ਰੁਪਏ ਤੇ ਲਸਣ ਮੇਰੇ ਹਿਸਾਬ ਨਾਲ ਪੁਰਾਣਾ ਦੱਸ ਰਿਹਾ।
ਨਹੀਂ, ਲਸਣ ਉਰਲਾ ਵੀਰੇ ਡੇਢ ਸੌ ਰੁਪਏ ਕਿਲੋ, ਪਰਲਾ ਇੱਕ ਸੌ ਵੀਹ ਰੁਪਏ ਕਿਲੋ।
ਠੀਕ ਹੈ। ਤੇ ਪਿਆਜ਼ ਕਿਹੜਾ ਤੇਰੇ ਕੋਲ, ਸੀਕਰ ਦਾ ਕਿ ਕਿਹੜਾ?
ਪਿਆਜ਼ ਨਾਸਕ ਵੀਰੇ।
ਪਿਆਜ਼ ਮਿੱਤਰੋ ਨਾਸਕ ਦਾ। ਤੇ ਬਾਈ ਇਹਦਾ ਪਰਚੂਨ ਦਾ ਕੀ ਰੇਟ ਆ?
ਅੱਜ ਦਾ ਭਾਅ ਹੋ ਗਿਆ ਚਾਲੀ ਰੁਪਏ ਕਿਲੋ ਵੀਰੇ, ਤੇਜ਼ ਹੋ ਗਿਆ।
ਅੱਜ ਦਾ ਭਾਅ ਮਿੱਤਰੋ ਚਾਲੀ ਰੁਪਏ, ਠੀਕ ਹੈ। ਤੀਹ ਰੁਪਏ ਜਿਹੜਾ ਅੰਦਰ ਅੱਜ ਬਾਈ ਗਰੋਵਰ ਸਾਹਿਬ ਹੋਰੇ ਕੋਲ ਆਵਾਜ਼ਾਂ ਮਾਰਿਆ ਤੇ ਸੀਕਰ ਤੋਂ ਜਿਹੜਾ ਪਿਆਜ਼ ਆ ਤੇ ਇਹ ਪਰਚੂਨ ਦਾ ਮਾਲ ਦਾ ਜਿਹੜਾ ਰੇਟ ਆ ਚਾਲੀ ਰੁਪਏ ਦੱਸਿਆ ਨਾ ਬਾਈ।
ਹਾਂਜੀ,
ਇਹ ਬਾਈ ਕਿਵੇਂ ਹੁਣ ਵਧ ਰਿਹਾ ਯਾਰ ਹਨਾ, ਤੇਜ਼ ਹੋ ਰਿਹਾ, ਹੋਰ ਹੋਊਗਾ ਜੀ?
ਤੇਜ਼ ਹੋ ਗਿਆ ਵੀਰੇ ਅੱਜ। ਇਹ ਪਿਆਜ਼ ਮੰਡੀ ਅੰਦਰ ਇਹ ਸੈਂਤੀ ਅਠੱਤੀ ਵਿਕ ਰਿਹਾ, ਅੱਜ ਤੇਜ਼ ਹੋ ਗਿਆ।
ਹਾਂ ਤੇਜ਼ ਹੋ ਗਿਆ। ਤੇ ਬਾਈ ਹੋਰ ਤੇਜ਼ ਹੋਣ ਦੀ ਸੰਭਾਵਨਾ ਹੈਗੀ ਆ?
ਕੁਝ ਨਹੀਂ ਕਹਿ ਸਕਦੇ ਬਈ, ਵੱਧ ਸਕਦਾ।
ਕੁਝ ਨਹੀਂ ਕਹਿ ਸਕਦੇ, ਠੀਕ ਆ ਵੀਰੇ। ਲੈ ਵੀ ਮਿੱਤਰੋ ਪਰਚੂਨ ਦੇ ਵਿੱਚ ਜਿਹੜਾ ਰੇਟ ਹਨਾ ਪਿਆਜ਼ ਦਾ ਬਈ ਚਾਲੀ ਰੁਪਏ ਦੇਈ ਜਾਂਦੇ ਆ, ਚਾਲੀ ਰੁਪਏ ਬਾਈ ਜਿਹੜਾ ਵਿਕੀ ਜਾਂਦਾ। ਤੇ ਅੰਦਰ ਬਾਈ ਅੱਜ ਜਿਹੜਾ ਹੋਲਸੇਲ ਦਾ ਬਾਈ ਜਿਹੜਾ ਰੇਟ ਆ ਪਿਆਜ਼ ਦਾ ਉਹ ਸੀਕਰ ਵਾਲਾ ਤੁਹਾਨੂੰ ਦੱਸ ਹੀ ਦਿੱਤਾ। ਉਹ ਅੱਜ ਬਾਈ ਤੁਸੀਂ ਤੀਹ ਰੁਪਏ ਦੇ ਹਿਸਾਬ ਨਾਲ ਕਿੰਨਾ ਮਰਜ਼ੀ ਕੁਆਂਟਲਾਂ ਦਾ ਕੁਆਂਟਲ ਜਿਹੜਾ ਬਾਈ ਮਾਲ ਖਰੀਦ ਸਕਦੇ ਹੋ, ਠੀਕ ਹੈ। ਇੱਧਰ ਆਪਣਾ ਜਿਹੜਾ ਰੇਟ ਪੁੱਛ ਲਈਏ ਪਰਚੂਨ ਦੇ ਵਿੱਚ ਬਾਊ ਜੀ, ਇਹ ਗੁਜਰਾਤ ਵਾਲੀ ਭਿੰਡੀ ਦਾ ਕੀ ਰੇਟ ਹੈ ਪਰਚੂਨ ਦੇ ਵਿੱਚ ਜੀ?
ਉਹਦੇ ਵਿੱਚ ਅੱਸੀ ਰੁਪਏ ਕਿਲੋ ਜੀ।
ਹਾਂਜੀ, ਪਰਚੂਨ ਦੇ ਵਿੱਚ ਅੱਸੀ ਰੁਪਏ ਕਿਲੋ। ਤੇ ਟਿੰਡੇ ਦਾ ਕੀ ਰੇਟ ਹੋ ਗਿਆ ਜੀ?
ਤੀਹ ਰੁਪਏ ਕਿਲੋ ਜੀ।
ਟਿੰਡੇ ਤੀਹ ਰੁਪਏ ਕਿਲੋ ਹੋ ਗਏ। ਤੇ ਪੈਨਸਲ ਮਟਰ ਦਾ ਕੀ ਰੇਟ ਹੋ ਗਿਆ ਫਿਰੋਜ਼ਪੁਰ ਵਾਲੇ ਦਾ?
ਤੀਹ ਰੁਪਏ ਕਿਲੋ।
ਇਹਦਾ ਵੀ ਤੀਹ ਰੁਪਏ ਕਿਲੋ। ਤੇ ਗਾਜਰ ਦਾ ਕੀ ਰੇਟ ਹੋ ਗਿਆ ਪਰਚੂਨ ਦੇ ਵਿੱਚ? ਗਾਜਰ ਦਾ ਦਸ ਰੁਪਏ। ਬੰਦ ਗੋਭੀ ਫੁੱਲ ਗੋਭੀ ਦਾ?
ਇਹ ਵੀ ਦਸ ਰੁਪਏ। ਬੰਦ ਗੋਭੀ, ਫੁੱਲ ਗੋਭੀ ਪੰਜ ਰੁਪਏ।
ਅੱਛਾ, ਫੁੱਲ ਗੋਭੀ ਪੰਜ ਰੁਪਏ। ਤੇ ਆਹ ਪਿਆਜ਼ ਕਿਹੜਾ ਤੁਹਾਡੇ ਕੋਲ, ਸੀਕਰ ਵਾਲਾ ਕਿ ਕਿਹੜਾ ਜੀ?
ਇਹ ਨਾਸਕਾ ਦਾ ਜੀ।
ਇਹ ਨਾਸਕ ਵਾਲੇ ਦਾ ਕੀ ਰੇਟ ਹੈ ਪਰਚੂਨ ਦੇ ਵਿੱਚ? ਹਾਂਜੀ, ਪੈਂਤੀ ਰੁਪਏ ਬਾਈ, ਜਮਾਂ ਜੈਨੂਅਨ ਰੇਟ ਆ, ਕਿਉਂਕਿ ਅੱਜ ਜਿਹੜਾ ਅੰਦਰ ਦਾ ਰੇਟ ਆ ਸਤਾਈ ਅਠਾਈ ਤੀਹ ਰੁਪਏ ਵੀ ਚੱਲੀ ਜਾਂਦਾ। ਇੰਨੀ ਕੁ ਬਾਈ ਬੰਦੇ ਨੇ ਬਾਹਰ ਲੈ ਕੇ ਕਮਾਈ ਵੀ ਦੁਕਾਨ ਤੋਂ ਕਰਨੀ ਹੁੰਦੀ। ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ ਜੀ। ਪਰਚੂਨ ਦੇ ਵਿੱਚ ਜਿਹੜਾ ਕਿੰਨੂ ਵਿਕ ਰਿਹਾ ਸੌ ਦਾ ਦੋ ਕਿਲੋ, ਮਤਲਬ ਪੰਜਾਹ ਰੁਪਏ ਕਿਲੋ। ਤੇ ਬਾਈ ਅੰਦਰ ਜਿਹੜਾ ਰੇਟ ਹੈਗਾ ਵੀ ਮੇਰੇ ਹਿਸਾਬ ਨਾਲ ਜਾਂ ਅਠੱਤੀ ਚਾਲੀ ਹੋ ਗਿਆ, ਜਿਹੜਾ ਪੂਰੀ ਵਧੀਆ ਕੁਆਲਿਟੀ ਦਾ ਜਿਹੜਾ ਕਿੰਨੂ ਆ ਬਾਈ ਅਠੱਤੀ ਚਾਲੀ ਰੁਪਏ ਜਿਹੜਾ ਚੱਲੀ ਜਾਂਦਾ। ਠੀਕ ਹੈ ਜੀ। ਇੱਧਰ ਬਾਈ ਜਿਹੜਾ ਪਿਆਜ਼, ਚਿੱਟੇ ਪਿਆਜ਼ ਦਾ ਆਪਾਂ ਰੇਟ ਪੁੱਛ ਲਈਏ ਬਾਈ, ਚਿੱਟੇ ਪਿਆਜ਼ ਦਾ ਜਿਹੜਾ ਰੇਟ ਪੁੱਛ ਲਈਏ। ਆ ਤੁਸੀਂ ਨਾ ਜਿਹੜਾ ਚਿੱਟਾ ਖੁੰਬਾਂ ਵਰਗਾ ਜਿਹੜਾ ਪਿਆਜ਼ ਦੇਖ ਸਕਦੇ ਹੋ ਗੱਟਿਆਂ ਦੇ ਬੰਦ ਵਿੱਚ ਬੰਦ ਆ, ਇਹ ਗੁਜਰਾਤ ਦਾ ਮਾਲ ਆ ਜੀ। ਇਹ ਅਠਾਈ ਰੁਪਏ ਜੀ, ਇਹ ਅਠਾਈ ਰੁਪਏ ਆ। ਤੇ ਜਿਹੜਾ ਬਾਈ ਸੀਕਰ ਵਾਲਾ ਪਿਆਜ਼ ਆ ਇਹਦਾ ਕੀ ਰੇਟ ਆ? ਅੱਛਾ, ਇਹ ਵੀ ਗੁਜਰਾਤ ਦਾ ਹੀ ਆ।
ਅੱਛਾ, ਇਹਦਾ ਭਾਅ ਬਾਈ ਅੱਜ ਕੱਲ ਜਿਹੜਾ ਪੈਂਤੀ ਰੁਪਏ ਕਿਲੋ ਚੱਲੀ ਜਾਂਦਾ। ਤੇ ਬਾਈ ਆਹ ਜਿਹੜਾ ਧੋਤਾ ਲਾਲ ਆਲੂ ਦਾ ਕੀ ਰੇਟ ਆ ਜੀ? ਛੇ ਸੌ ਦਾ ਕੱਟਾ। ਠੀਕ ਆ ਜੀ, ਛੇ ਸੌ ਦਾ ਕੱਟਾ। ਲਾ ਵੀ ਅੰਦਰ ਵੀ ਆਪਾਂ ਜਿਹੜੇ ਰੇਟ ਗਿਣਾਤੇ ਸੀਗੇ ਤੇ ਇੱਧਰ ਵੀ ਜਿਹੜੇ ਬਾਈਆਂ ਹੋਣਾ ਤੋਂ ਜਿਹੜੇ ਆਪਾਂ ਰੇਟ ਪੁੱਛੇ ਆ। ਇਹ ਕਿਉਂਕਿ ਬਾਈ ਜੇ ਰੇਟ ਥੋੜਾ ਜਿਹਾ ਵੱਧਦਾ ਤੇ ਕੁਆਲਿਟੀ ਦਾ ਜਿਹੜਾ ਫਰਕ ਹੋਊਗਾ ਇੱਧਰ ਉੱਧਰ, ਜਿਹੜੀ ਕੁਆਲਿਟੀ ਦਾ ਜਿਹੜਾ ਹਨਾ ਚੰਗੀ ਮਾੜੀ ਕੁਆਲਿਟੀ ਦਾ ਜਿਹੜਾ ਫਰਕ ਪੈਂਦਾ। ਕਈ ਵਾਰੀ ਵੀ ਮਾਲ ਜਿਹੜਾ ਪਹਿਲਾਂ ਦਾ ਆਇਆ ਹੁੰਦਾ ਤੇ ਉੱਥੇ ਬਾਈ ਰੇਟ ਦੇ ਵਿੱਚ ਜਿਹੜਾ ਉਹਦੀ ਜਿਹੜੀ ਤਬੀਅਤ ਕਹਿ ਦਈਏ ਆਪਾਂ ਖਰਾਬ ਹੋ ਜਾਂਦੀ ਤੇ ਉਹਦਾ ਬਾਈ ਰੇਟ ਥੋੜਾ ਜਿਹਾ ਡਾਊਨ ਹੋ ਜਾਂਦਾ। ਇੱਧਰ ਮੇਰੇ ਹਿਸਾਬ ਨਾਲ ਨਾ ਬਾਈ ਗੱਡੀ ਖੜੀ ਆ, ਮੇਰੇ ਹਿਸਾਬ ਨਾਲ ਨਾਰੀਅਲ ਆਇਆ ਇੱਥੇ। ਮੈਂ ਉਦੋਂ ਵੀ ਵੇਖਿਆ ਸੀ, ਉਹਦੇ ਆਪਾਂ ਥੋੜੀ ਜਲਦੀ ਸੀ ਤੇ ਅੱਜ ਨਾਰੀਅਲ ਦਾ ਵੀ, ਕੱਚੇ ਨਾਰੀਅਲ ਦਾ ਜਿਹੜਾ ਰੇਟ ਪੁੱਛਾਂਗੇ ਆਪਾਂ ਬਾਈ। ਬਾਈ ਉਹਦਾ ਨਾ ਥੋੜੇ ਜਿਹੇ ਉਹ ਪ੍ਰਵਾਸੀ ਮਜ਼ਦੂਰ ਆ, ਉਹ ਕਹਿੰਦੇ ਬਾਈ ਸਾਨੂੰ ਰੇਟ ਨਹੀਂ ਪਤਾ, ਅਸੀਂ ਤਾਂ ਜਿਹੜਾ ਲੇਬਰ ਦਾ ਕੰਮ ਕਰਦੇ ਤੇ ਇੱਥੇ ਬਾਈ ਆਪਾਂ ਨੂੰ ਕੋਈ ਬੰਦਾ ਵੀ ਨਹੀਂ ਨਜ਼ਰ ਆਇਆ। ਤੇ ਚੱਲ ਕੋਈ ਨਾ ਬਾਈ, ਇਹਦਾ ਵੀ ਆਪਾਂ ਜ਼ਰੂਰ ਦੂਸਰੀ ਮੰਡੀ ਦੇ ਵਿੱਚ ਜਿਹੜਾ ਰੇਟ ਪੁੱਛਣ ਦੀ ਹਨਾ ਕਰਾਂਗੇ ਕੋਸ਼ਿਸ਼, ਜਿਹੜਾ ਕੱਚਾ ਨਾਰੀਅਲ ਦਾ ਰੇਟ ਆ। ਤੇ ਬਾਕੀ ਮਿੱਤਰੋ ਕਿਹੜੇ ਕਿਹੜੇ ਏਰੀਏ ਤੋਂ ਵੀਡੀਓ ਦੇਖਦੇ ਆ ਜਰੂਰ ਕਮੈਂਟ ਕਰਕੇ ਬਾਈ ਦੱਸਿਆ ਕਰੋ। ਤੇ ਵੀਡੀਓ ਨੂੰ ਜਿਹੜਾ ਬਹੁਤ ਤੁਸੀਂ ਪਿਆਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਲਗਭਗ ਉਹੀ ਆਪਣੀ ਬਸ ਸਾਢੇ ਗਿਆਰਾਂ ਬਾਰਾਂ ਵਜੇ ਜਿਹੜੀ ਵੀਡੀਓ ਬਾਈ ਅਪਲੋਡ ਹੋ ਜਾਂਦੀ, ਕਈ ਵਾਰੀ ਨੈਟਵਰਕ ਸਲੋ ਹੁੰਦਾ। ਤੇ ਇੱਧਰ ਬਾਈ ਜਿਹੜੇ ਗੱਡੀਆਂ ਮਾਲ ਮੂਲ ਖਰੀਦਿਆ ਤੇ ਜਾ ਰਹੇ ਆ। ਆ ਬਾਈ ਪਹਿਲਾਂ ਤਾਂਗੇ ਆਉਂਦੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ, ਜਿਹੜੇ ਤਾਂਗੇ ਤਾਂ ਆਪਾਂ ਖੱਚਰ ਰੇੜੇ ਦੇ, ਹੁਣ ਤਾਂ ਬਾਈ ਜਿਹੜੀਆਂ ਸਕੋ ਮੋਟਰਸਾਈਕਲਾਂ ਮਗਰ ਰੇਹੜੀਆਂ ਬਣਾ ਲੀਆਂ ਤੇ ਤਾਂਗਿਆਂ ਤੇ ਬਾਈ ਆਮ ਹੀ ਆਉਂਦੇ ਹੁੰਦੇ ਗਰਮੀਆਂ ਦੇ ਵਿੱਚ ਹਨਾ। ਤੇ ਉਦੋਂ ਪਤਾ ਲੱਗਦਾ ਵੀ ਸਬਜ਼ੀ ਵਾਲਾ ਵੀਰ ਆ ਗਿਆ। ਦੇਖੋ ਬਾਈ ਨੇ ਪੂਰਾ ਨਾ ਆਪਣੀਆਂ ਲਾਈਟਾਂ ਲੂਟਾਂ ਵੀ ਵੈਸੇ ਲਾ ਕੇ ਰੱਖੀਆਂ। ਇੱਧਰ ਮੇਰੇ ਹਿਸਾਬ ਨਾਲ ਘੜੀ ਆ। ਬੜੇ ਬਾਈ ਤਾਂਗੇ ਵਾਲੇ ਆਉਂਦੇ ਤੇ ਜਾਂ ਅੱਗੇ ਬਾਈ ਚੱਕੀਆਂ ਵਾਲੇ ਆਉਂਦੇ ਹੁੰਦੇ ਸੀ, ਚੱਕੀਆਂ ਮਤਲਬ ਆਟਾ ਪੀਹਣ ਤੋਂ ਤਾਂ ਬਾਈ ਉਹ ਜੇ ਫਲੋਰ ਮਿਲ ਬਣ ਗਏ ਵੱਡੇ ਵੱਡੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਬਾਈ ਸਾਰੀਆਂ ਚੀਜ਼ਾਂ ਜਿਹੜੀਆਂ ਅਪਡੇਟ ਹੋਈ ਜਾਂਦੀਆਂ, ਕਿਉਂਕਿ ਪੁਰਾਣੀਆਂ ਗੱਲਾਂ ਜੇ ਆਪਾਂ ਫੜ ਕੇ ਬੈਠੇ ਰਵਾਂਗੇ ਤੇ ਬਾਈ ਉਹ ਨਹੀਂ ਚੱਲਦੀਆਂ, ਸਮੇਂ ਦੇ ਹਿਸਾਬ ਨਾਲ ਬਦਲਣਾ ਵੀ ਪੈਂਦਾ। ਪਰ ਫਿਰ ਵੀ ਕਹਿੰਦੇ ਹੁੰਦੇ ਆ ਨਾ ਬਾਈ ਆਪਦਾ ਪਿਛੋਕੜ ਨਾ ਭੁੱਲੋ ਯਾਰ ਕਦੇ ਵੀ ਹਨਾ। ਕਈ ਬੰਦੇ ਬਾਈ ਆਪਦਾ ਔਕਾਤ ਭੁੱਲ ਜਾਂਦੇ ਆ, ਪਿਛੋਕੜ ਭੁੱਲ, ਕਿਉਂਕਿ ਬਾਈ ਕੋਈ ਵੀ ਘਰ ਜੇ ਕੋਈ ਪਰਿਵਾਰ ਕਾਮਯਾਬ ਹੁੰਦਾ ਨਾ, ਇੱਕ ਬੰਦੇ ਨੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਜਿਹੜਾ ਜੀ ਹੋਊਗਾ ਨਾ, ਉਹ ਕਾਲੇ ਬਲਦ ਵਾਂਗੂ ਵਗਿਆ ਹੋਊਗਾ ਹਨਾ। ਕਾਲੇ ਬਲਦ ਵਾਂਗੂ ਸਿਆਣੇ ਬੰਦੇ ਜਿਹੜਾ ਮਤਲਬ ਸਮਝਦੇ ਆ ਵੀ ਕਾਲੇ ਬਲਦ ਵਾਂਗੂ ਬਾਈ ਉਹਨੇ ਨਾ ਦਿਨ ਵੇਖਿਆ ਨਾ ਰਾਤ ਵੇਖਿਆ, ਤੇ ਫਿਰ ਹੀ ਬਾਈ ਪਰਿਵਾਰ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਚੱਲਦਾ। ਸੋ ਜੀ ਸਾਰੇ ਤੁਸੀਂ ਵਧੋ ਫੁੱਲੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਲਓ ਜੀ ਹੁਣ ਆਪਾਂ ਵੀਡੀਓ ਕਰਨ ਲੱਗੇ ਬੰਦ ਤੇ ਜਿਹੜਾ ਫਰੀਦਕੋਟ ਜਿਹੜੇ ਅੱਜ ਆਪਾਂ ਰੇਟ ਗਿਣਾਤੇ ਆ। ਤੇ ਬਾਕੀ ਮਿੱਤਰੋ ਲਾਸਟ ਦੇ ਵਿੱਚ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਆਪਾਂ ਨੂੰ ਬਾਈ ਨਾ ਇੱਕ ਪੁਰਾਣੀਆਂ ਚੀਜ਼ਾਂ ਵਿਖਾਉਣ ਦਾ ਬਹੁਤ ਸ਼ੌਂਕ ਹੈ। ਜੇ ਕਿਸੇ ਵੀ ਭਰਾ ਕੋਲੇ ਆਪਣੀ ਵੀਡੀਓ ਦੇਖ ਰਿਹਾ ਬਾਈ, ਕੋਈ ਇਦਾਂ ਦੀ ਚੀਜ਼ ਹੈ ਜੋ ਤੁਹਾਡੇ ਵੀ ਦਿਲ ਦੇ ਵਿੱਚ ਹੈ ਵੀ ਆਪਾਂ ਚੀਜ਼ ਯਾਰ ਲੋਕਾਂ ਤੱਕ ਪਬਲਿਕ ਪਲੇਸ ਕਰਨੀ ਹੈ, ਕਿਉਂਕਿ ਬਾਈ ਜਿਹੜੇ ਯੂਟਿਊਬਰ ਆ ਉਹ ਆਪਦਾ ਖਰਚਾ ਲੈਂਦੇ ਆ ਹਨਾ, ਕੋਈ ਜ਼ਿਆਦਾ ਵੀ ਲੈਂਦਾ ਕੋਈ ਥੋੜਾ ਵੀ ਲੈਂਦਾ, ਪਰ ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਆ ਬਾਈ ਮੈਂ ਲਾਉਂਗਾ ਖਰਚਾ ਸਿਰਫ ਤੁਹਾਡੇ ਤੋਂ ਪੈਟਰੋਲ ਖਰਚਾ ਤੇ ਇੱਕ ਬਾਈ ਚਾਹ ਦਾ ਕੱਪ ਪਿਆ ਦਿਓ ਜੇ ਘਰੇ ਆਏ ਨੂੰ, ਠੀਕ ਹੈ। ਆਪਾਂ ਉਹ ਚੀਜ਼ ਥੋੜੀ ਵਧੀਆ ਰਿਕਾਰਡ ਕਰਕੇ ਤੇ ਆਪਾਂ ਪਬਲਿਕ ਪਲੇਸ ਕਰਨੀ ਚਾਹੁੰਦੇ ਆ। ਜੇ ਕਿਸੇ ਕੋਲੇ ਵੀ ਕੋਈ ਕੋਈ ਹੱਥ ਦੀ ਕਲਾਕਾਰੀ ਹੈ, ਠੀਕ ਹੈ, ਜਾਂ ਕੋਈ ਕੋਈ ਤੁਸੀਂ ਇਦਾਂ ਹੱਥ ਦੀ ਕਲਾਕਾਰੀ ਬਣਾਈ ਹੋਈ ਕਲਾਕਾਰੀ ਜਿਹੜੀ ਤੁਸੀਂ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਆ, ਤੇ ਜਰੂਰ ਬਾਈ ਆਪਣੇ ਨੰਬਰ ਤੇ ਸੰਪਰਕ ਕਰੋ। ਵੈਸੇ ਨੰਬਰ ਆਪਣਾ ਸਕਰੀਨ ਤੇ ਵੀ ਚੱਲਦਾ ਤੇ ਮੈਂ ਬੋਲ ਵੀ ਦਿੰਦਾ, ਉਨਾਸੀ ਸੱਤ ਸੌ ਛੱਤੀ ਉਣਹੱਤਰ ਸੱਤ ਸੌ ਛੱਤੀ ਤੇ ਜਰੂਰ ਸੰਪਰਕ ਕਰਿਓ। ਜੇ ਕਿਸੇ ਵੀ ਤਰ੍ਹਾਂ ਦਾ ਬਾਈ ਤੁਹਾਡੇ ਕੋਲੇ ਪੁਰਾਣੀ ਚੀਜ਼ ਸੱਭਿਆਚਾਰ ਦਿਖਾਉਣ ਵਾਲੀ ਹੈ, ਜਾਂ ਤੁਸੀਂ ਚੀਜ਼ ਕੋਈ ਇਦਾਂ ਦੀ ਤੁਸੀਂ ਸਮਝੋ ਕੋਈ ਵੀ ਚੀਜ਼ ਵੀ ਤੁਹਾਡਾ ਦਿਲ ਕਰਦਾ ਪਬਲਿਕ ਪਲੇਸ ਕਰਨ ਨੂੰ, ਬਈ ਆਪਾਂ ਪੈਟਰੋਲ ਖਰਚੇ ਤੇ ਤੁਹਾਡੇ ਕੋਲੇ ਆ ਕੇ ਤੇ ਜਰੂਰ ਤੁਹਾਡੀ ਵੀਡੀਓ ਬਣਾ ਕੇ ਜਿਹੜੇ ਆਪਣੇ ਦਰਸ਼ਕਾਂ ਤੱਕ ਰੂਬਰੂ ਕਰਾਂਗੇ। ਚਲੋ ਜੀ, ਵੀਡੀਓ ਵੇਖਣ ਲਈ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਕੱਲ੍ਹ ਨੂੰ ਕਿਸੇ ਹੋਰ ਨਵੀਂ ਮੰਡੀ ਦੇ ਵਿੱਚ ਵੀਡੀਓ ਬਣਾਵਾਂਗੇ।